ਜੈਵਿਕ ਖੇਤੀ ਅੱਜ ਹਰ ਕਿਸਾਨ ਦੀ ਜ਼ਰੂਰਤ ਬਣ ਗਈ ਹੈ। ਫਸਲਾਂ ਵਿੱਚ ਜ਼ਹਿਰਾਂ ਅਤੇ ਰਸਾਇਣਿਕ ਖਾਦਾਂ ਦੀ ਅੰਧਾਧੁੰਦ ਵਰਤੋਂ ਕਰਕੇ ਸਾਡੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹੁਣ ਕਿਸਾਨਾਂ ਨੂੰ ਜੈਵਿਕ ਢੰਗਾਂ ਨਾਲ ਖੇਤੀ ਕਰਨ ਦੀ ਲੋੜ ਹੈ। ਜੈਵਿਕ ਖੇਤੀ ਵਿੱਚ ਜਿਣਸਾਂ ਦਾ ਮੰਡੀਕਰਨ ਬਹੁਤ ਵਧੀਆ ਢੰਗ ਨਾਲ ਹੋ ਜਾਂਦਾ ਹੈ ਅਤੇ ਕੀਮਤ ਵੀ ਜ਼ਿਆਦਾ ਮਿਲਦੀ ਹੈ।
ਜੈਵਿਕ ਖੇਤੀ ਜਿਹੜੀ ਹੈ ਅੱਜ ਦੇ ਸਮੇਂ ਦੀ ਲੋੜ ਹੈ ਅਤੇ ਆਪਣੇ ਜ਼ਿਲ੍ਹੇ ਦੇ ਕਾਫੀ ਕਿਸਾਨ ਵੀਰ ਜਿਹੜੇ ਹੈਗੇ ਇਸ ਵੱਲ ਆ ਰਹੇ ਹੈ, ਜੈਵਿਕ ਖੇਤੀ ਵੱਲ ਪ੍ਰੋਤਸਾਹਿਤ ਹੋ ਕੇ ਜਿਹੜੀ ਇਹਦੀ ਅਡੋਪਟ ਕਰ ਰਹੇ ਹੈ ਇਸ ਪ੍ਰੈਕਟਿਸ ਨੂੰ। ਅਤੇ ਜਿਵੇਂ ਕਿ ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੈਵਿਕ ਖੇਤੀ ਜਿਹੜੇ ਕਿਸਾਨ ਵੀਰ ਕਹਿੰਦੇ ਹੈਗੇ ਕਿ ਜਦੋਂ ਆਪਾਂ ਜੈਵਿਕ ਖੇਤੀ ਵੱਲ ਆਉਂਦੇ ਸਾਡੇ ਝਾੜ ਵਗੈਰਾ ਡਿੱਗਦੇ ਆ, ਅਤੇ ਮੈਂ ਕਿਸਾਨ ਵੀਰਾਂ ਨੂੰ ਜੈਵਿਕ ਖੇਤੀ ਦੇ ਕੁਛ ਜਿਹੜੇ ਮੂਲ ਸਿਧਾਂਤ ਹੈਗੇ ਉਹਦੇ ਬਾਰੇ ਵਿੱਚ ਦੱਸਣਾ ਚਾਹੁੰਦਾ ਤਾਂ ਕਿ ਆਪਾਂ ਜਿਹੜਾ ਵੱਧ ਤੋਂ ਵੱਧ ਮੁਨਾਫਾ ਲੈ ਸਕੀਏ। ਕਿਸਾਨ ਵੀਰੋ, ਤੇ ਸਭ ਤੋਂ ਪਹਿਲੇ ਜਿਹੜੀ ਜ਼ਰੂਰਤ ਹੈ ਕਿ ਜੈਵਿਕ ਖੇਤੀ ਦੇ ਵਿੱਚ ਸਾਨੂੰ ਪਤਾ ਕਿ ਆਪਾਂ ਬਿਲਕੁਲ ਕੈਮੀਕਲ ਰਹਿਤ ਖੇਤੀ ਹੈ, ਇਹਦੇ ਵਿੱਚ ਕਿਸੇ ਵੀ ਟਾਈਪ ਦੀ ਜਿਹੜੀ ਰਸਾਇਣਿਕ ਖਾਦਾਂ ਉਹਦੀ ਵਰਤੋਂ ਆਪਾਂ ਨਹੀਂ ਕਰਦੇ ਹਾਂ, ਕੋਈ ਕੈਮੀਕਲ ਸਪਰੇਅ, ਪੈਸਟੀਸਾਈਡ, ਫੰਜੀਸਾਈਡ ਦੀ ਸਪਰੇਅ ਆਪਾਂ ਨਹੀਂ ਕਰਦੇ ਹਾਂ। ਇਸ ਕਰਕੇ ਜਿਹੜਾ ਜੈਵਿਕ ਖੇਤੀ ਲਈ ਸਭ ਤੋਂ ਜ਼ਰੂਰੀ ਹੈ ਉਹ ਹੈਗਾ ਆਪਣੇ ਮਿੱਟੀ ਦੀ ਜਿਹੜੀ ਸਿਹਤ ਹੈ ਜਾਂ ਮਿੱਟੀ ਦੇ ਵਿੱਚ ਜਿਹੜੇ ਫਰਟੀਲਿਟੀ ਆਪਾਂ ਕਹਿ ਦਿੰਦੇ ਹਾਂ, ਮਿੱਟੀ ਦੀ ਉਪਜਾਊ ਸ਼ਕਤੀ ਹੈ, ਉਹਨੂੰ ਮੇਨਟੇਨ ਕਰਨਾ, ਉਹਨੂੰ ਬਰਕਰਾਰ ਰੱਖਣਾ ਇੱਕ ਸਾਡੇ ਲਈ ਜਿਹੜੀ ਹੈ ਇੱਕ ਚੈਲੰਜ ਹੁੰਦਾ ਹੈ। ਇਹਦੇ ਵਿੱਚ ਇਹ ਹੈ ਕਿ ਕਿਸਾਨ ਵੀਰਾਂ ਨੂੰ ਇਹ ਕਹਿੰਦੇ ਕਿ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਉਹਨੂੰ ਬਰਕਰਾਰ ਰੱਖਣ ਲਈ ਆਪਾਂ ਤੱਤਾਂ ਦੀ ਪੂਰਤੀ ਕਰਨ ਲਈ ਜਿਹੜੇ ਆਪਣੇ ਜੈਵਿਕ ਸਾਧਨ ਹੈਗੇ ਨਿਊਟਰੀਐਂਟਸ ਦੇ, ਜਿਵੇਂ ਆਪਾਂ ਕਹਿ ਦਿੰਦੇ ਆ ਔਰਗੈਨਿਕ ਮੈਨਿਓਰਿੰਗ ਜਾਂ ਆਪਾਂ ਹਰੀ ਖਾਦ ਵਗੈਰਾ ਕਹਿ ਦਿੰਦੇ ਆ, ਉਹਦੀ ਬਿਜਾਈ ਕਰਕੇ ਜਿਹੜੀ ਫਸਲ ਹੈ, ਜਿਵੇਂ ਖਾਸ ਕਰ ਅਗਰ ਕੋਈ ਕਿਸਾਨ ਵੀਰ ਝੋਨੇ ਦੀ ਖੇਤੀ ਕਰਦਾ ਜੈਵਿਕ, ਉਸ ਤੋਂ ਪਹਿਲੇ ਆਪਾਂ ਜਿਵੇਂ ਜੰਤਰ ਜਾਂ ਢਿੰਜਣ ਆਪਾਂ ਕਹਿ ਦਿੰਦੇ ਆ ਜਾਂ ਮੂੰਗੀ ਦੀ ਬਿਜਾਈ ਕਰਕੇ ਜਿਹੜੀ ਹੈ ਉਹਦੇ ਨਾਲ ਕੀ ਹੈ ਕਿ ਆਪਣੀ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਜਿਹੜੀ ਉਹ ਬਣ ਸਕਦੀ ਹੈ। ਇਸ ਤੋਂ ਇਲਾਵਾ ਜਿਵੇਂ ਜਿਹੜੀ ਤੱਤਾਂ ਦੀ ਪੂਰਤੀ ਲਈ ਸਾਡੇ ਜੈਵਿਕ ਸਾਧਨ ਹੈ, ਜਿਵੇਂ ਕਿਸਾਨ ਵੀਰ ਜਿਹੜੇ ਜੀਵਾਮ੍ਰਿਤ ਵਗੈਰਾ ਬਣਾ ਸਕਦੇ ਆ, ਕਿਉਂਕਿ ਜੀਵਾਮ੍ਰਿਤ ਜਿਹੜਾ ਇੱਕ ਇਹੋ ਜਿਹਾ ਸੋਰਸ ਹੈ ਉਹਦੇ ਵਿੱਚ ਜਿਹੜੇ ਆਪਾਂ ਕਹਿ ਦਿੰਦੇ ਕਿ ਬਹੁਤ ਸਾਰੇ ਗਰੁੱਪ ਜਿਹੜੇ ਮਾਈਕਰੋਬ ਜਾਂ ਮਿੱਤਰ ਜੀਵ ਜਿਹੜੇ ਹੈਗੇ ਉਹਨਾਂ ਦੇ ਗਰੁੱਪ ਹੁੰਦੇ ਆ, ਜਦੋਂ ਆਪਾਂ ਇਹਨੂੰ ਜ਼ਮੀਨ ਦੇ ਵਿੱਚ ਅਪਲਾਈ ਕਰਦੇ ਹਾਂ ਤਾਂ ਉਹਨਾਂ ਦੀ ਪੋਪੂਲੇਸ਼ਨ ਦੇ ਵਿੱਚ ਵਾਧਾ ਹੁੰਦਾ। ਉਹਦੇ ਕਰਕੇ ਕੀ ਹੁੰਦਾ ਕਿ ਉਹਦੀ ਸੰਖਿਆ ਜ਼ਮੀਨ ਦੇ ਵਿੱਚ ਵਧਣ ਨਾਲ ਜਿੰਨੇ ਵੀ ਤੱਤ ਹੁੰਦੇ ਆ ਜ਼ਮੀਨ ਦੇ ਵਿੱਚ ਉਹਨੂੰ ਉਹ ਬੂਟਿਆਂ ਨੂੰ ਜਾਂ ਫਸਲਾਂ ਨੂੰ ਜਿਹੜਾ ਹੈ ਉਹ ਮੁਹੱਈਆ ਕਰਵਾਉਂਦਾ। ਇਸ ਕਰਕੇ ਕਿਸਾਨ ਵੀਰੋ ਆਪਣੀ ਹਰੀ ਖਾਦ ਬੀਜਣ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਵਿੱਚ ਵਾਹ ਦਿੰਦੇ, ਉਸ ਤੋਂ ਬਾਅਦ ਜਿਹੜੇ ਦੂਜੇ ਸਾਧਨ ਜਿਵੇਂ ਤੁਹਾਨੂੰ ਦੱਸਿਆ ਜੀਵਾਮ੍ਰਿਤ ਹੈ ਜਾਂ ਤਾਂ ਜਿਵੇਂ ਕੰਪੋਸਟ ਵੀ ਹੈ। ਕੰਪੋਸਟ ਜੇ ਦੇਖੋ ਜਿਹੜੇ ਕਿਸਾਨ ਵੀਰ ਆਪਾਂ ਰੂੜੀ ਦੀ ਜਿਹੜੀ ਵਰਤੋਂ ਕਰਦੇ ਹੈ, ਜਦੋਂ ਰੂੜੀ ਦੀ ਵਰਤੋਂ ਕਰਦੇ ਆ, ਉਹਦੇ ਵਿੱਚ ਤੱਤਾਂ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਤਕਰੀਬਨ ਹੀ ਤੱਤ ਜਿਹੜੇ ਹੈ, ਜਿਹੜੇ ਵੱਡੇ ਛੋਟੇ ਤੱਤ ਜਿਹੜੇ ਹੈ ਰੂੜੀ ਦੇ ਵਿੱਚ ਮੌਜੂਦ ਹੁੰਦੇ ਆ, ਪਰ ਜਦੋਂ ਆਪਾਂ ਉਹਨੂੰ ਐਜ ਏ ਕੰਪੋਸਟ ਵਰਤਦੇ ਆ ਤਾਂ ਉਹਦੇ ਵਿੱਚ ਤੱਤਾਂ ਦੀ ਮਾਤਰਾ ਜਿਹੜੀ ਹੈ ਜਦੋਂ ਡੀਕੰਪੋਜ਼ ਹੁੰਦੇ ਤੇ ਤੱਤ ਜਿਹੜੇ ਆ ਉਹ ਅਵੇਲੇਬਲ ਫਾਰਮ 'ਚ ਆ ਜਾਂਦੇ ਆ, ਅਤੇ ਬੂਟਿਆਂ ਨੂੰ ਜਦੋਂ ਆਪਾਂ ਕੰਪੋਸਟ ਅਪਲਾਈ ਕਰਦੇ ਆ ਫਸਲਾਂ ਨੂੰ ਤਾਂ ਉਹ ਤੱਤ ਜਿਹੜੇ ਹੈ ਵੱਧ ਮਾਤਰਾ ਦੇ ਵਿੱਚ ਮਿਲਦੇ ਆ। ਇੱਦਾਂ ਹੀ ਇੱਕ ਜਿਹੜਾ ਜਿਹੜੀ ਗੰਡੋਆ ਖਾਦ ਹੈ ਜਾਂ ਆਪਣਾ ਵਰਮੀ ਕੰਪੋਸਟ ਉਹਨੂੰ ਕਹਿ ਦਿੰਦੇ ਆ, ਉਹ ਵੀ ਇੱਕ ਬੜਾ ਵਧੀਆ ਤਰੀਕਾ ਹੈਗਾ। ਉਹਦੇ ਵਿੱਚ ਵੀ ਜਿਹੜੇ ਆਪਣੇ ਤੱਤ ਹੈਗੇ ਜੈਵਿਕ ਤੱਤ, ਉਹਦੇ ਵਿੱਚ ਵੱਧ ਮਾਤਰਾ ਦੇ ਵਿੱਚ ਹੁੰਦੇ ਆ, ਅਤੇ ਕਿਸਾਨ ਵੀਰ ਜਿਹੜੇ ਆ ਉਹਨੂੰ ਕੰਪੋਸਟ ਹੈ, ਵਰਮੀ ਕੰਪੋਸਟ ਹੈ, ਜੀਵਾਮ੍ਰਿਤ ਹੈ ਜਾਂ ਹਰੀ ਖਾਦਾਂ ਵਗੈਰਾ ਬੀਜ ਕੇ ਜਿਹੜੀ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਜਿਹੜਾ ਬਰਕਰਾਰ ਰੱਖ ਸਕਦੇ ਆ। ਜਦੋਂ ਆਪਾਂ ਜੈਵਿਕ ਖੇਤੀ ਕਰਦੇ ਹਾਂ ਤਾਂ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਥੋੜ੍ਹੀ ਜਿਹੀ ਨਦੀਨਾਂ ਦੀ ਪ੍ਰੋਬਲਮ ਆਉਂਦੀ ਹੈ, ਅਤੇ ਇਹਦੇ ਲਈ ਜਿਹੜੇ ਨਦੀਨਾਂ ਦੇ ਲਈ ਸਾਨੂੰ ਜਿਹੜੇ ਮੈਨੂਅਲ ਵੀਡਿੰਗ ਜਿਹੜੀ ਹੈ ਹੱਥ ਨਾਲ ਹੀ ਸਾਨੂੰ ਜਿਹੜੇ ਨਦੀਨ ਕੱਢਣੇ ਪੈਣੇ ਆ, ਜਾਂ ਕਈ ਕਿਸਾਨ ਵੀਰ ਜਿਹੜੇ ਸਬਜ਼ੀਆਂ ਦੀ ਜੈਵਿਕ ਖਾ ਕਾਸ਼ਤ ਕਰ ਰਹੇ ਆ, ਉਹਦੇ ਵਿੱਚ ਆਪਾਂ ਪਰਾਲੀ ਦੀ ਵਰਤੋਂ ਕਰ ਸਕਦੇ ਆ ਜੇ ਮਲਚਿੰਗ ਮਟੀਰੀਅਲ। ਉਹਦੇ ਨਾਲ ਕੀ ਹੁੰਦਾ ਕਿ ਸਾਡੀ ਜ਼ਮੀਨ ਦੀ ਤਹਿ ਸਾਰੀ ਢੱਕ ਜਾਂਦੀ ਹੈ ਅਤੇ ਨਦੀਨ ਜਿਹੜੇ ਬਹੁਤ ਘੱਟ ਉੱਗ ਸਕਦੇ ਆ। ਅਤੇ ਇੱਕ ਬੜਾ ਵਧੀਆ ਇੱਕ ਸਰਲ ਤਰੀਕਾ ਕਿ ਆਪਾਂ ਪਰਾਲੀ ਦੀ ਵਰਤੋਂ ਕਰਕੇ ਜਿਹੜੀ ਹੈ ਖਾਸ ਕਰ ਜਿਹੜੀ ਫਸਲਾਂ ਸਬਜ਼ੀਆਂ ਜਿਹੜੇ ਲਾਈਨਾਂ ਦੇ ਵਿੱਚ ਆਪਾਂ ਉਗਾਉਂਦੇ ਆ, ਅਤੇ ਜਿਹੜੀ ਸਤਹਿ ਜਿਹੜੀ ਹੈ ਜ਼ਮੀਨ ਦੀ, ਜਿਹੜੇ ਜਿੱਥੇ ਫਸਲ ਨਹੀਂ ਹੁੰਦੀ ਉੱਥੇ ਆਪਾਂ ਉਹਦਾ ਕਵਰ ਕਰਕੇ ਨਦੀਨਾਂ 'ਤੇ ਬਚਾਅ ਕਰ ਸਕਦੇ ਹਾਂ। ਇੱਦਾਂ ਹੀ ਜਦੋਂ ਆਪਣੀ ਫਸਲ ਥੋੜ੍ਹੀ ਵੱਡੀ ਹੁੰਦੀ ਹੈ ਤਾਂ ਉਹਦੇ ਵਿੱਚ ਆਪਣੀ ਆ ਜਾਂਦੀ ਹੈ ਕਿ ਆਪਾਂ ਜਿਹੜੇ ਕਈ ਵਾਰ ਤੱਤਾਂ ਦੀ ਘਾਟ ਵਗੈਰਾ ਆ ਜਾਂਦੀ ਹੈ, ਤਾਂ ਉਹਦੇ ਪੂਰਤੀ ਲਈ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਬੜੇ ਵਧੀਆ ਸੋਰਸ ਹੈਗੇ ਜਿਹੜੇ ਜੈਵਿਕ ਨਿਊਟ੍ਰੀਐਂਟ, ਜਿਵੇਂ ਜੀਵਾਮ੍ਰਿਤ ਹੈਗਾ, ਉਹਦੇ ਉਹਦੇ ਵਿੱਚ ਆਪਾਂ ਜਦੋਂ ਘੋਲ ਬਣਾ ਕੇ ਜੀਵਾਮ੍ਰਿਤ ਦਾ, ਉਹਦੇ ਵਿੱਚ ਦੋ ਚਾਰ ਚੀਜ਼ਾਂ ਜਿਹੜਾ ਪਸ਼ੂਆਂ ਦਾ ਗੋਹਾ ਹੈਗਾ, ਕਾਊ ਯੂਰੀਨ ਹੈ, ਗੁੜ ਅਤੇ ਬੇਸਣ ਵਗੈਰਾ ਮਿਲਾ ਕੇ ਇੱਕ ਬੜਾ ਵਧੀਆ ਇੱਕ ਜੈਵਿਕ ਖਾਦ ਬਣ ਜਾਂਦੀ ਹੈ। ਉਹਦਾ ਆਪਾਂ ਜਾਂ ਤਾਂ ਜਦੋਂ ਪਾਣੀ ਲਗਾਉਂਦੇ ਹਾਂ ਖੇਤ ਦੇ ਵਿੱਚ, ਪਾਣੀ ਦੇ ਨਾਲ ਆਪਾਂ ਦੋ ਸੌ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦਾ ਆਪਾਂ ਅਪਲਾਈ ਕਰ ਸਕਦੇ ਹਾਂ, ਜਾਂ ਤਾਂ ਫਿਰ ਪੰਜ ਤੋਂ ਦਸ ਪਰਸੈਂਟ ਇਹਦਾ ਘੋਲ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ, ਅਤੇ ਇੱਕ ਲੀਟਰ 'ਚ ਮਤਲਬ ਪੰਜ ਲੀਟਰ ਲੈ ਕੇ ਆਪਾਂ ਇਹਦਾ ਸਪਰੇਅ ਕਰ ਸਕਦੇ ਹਾਂ। ਫਿਰ ਇਹ ਜਿਹੜੀ ਆਪਣੀ ਤੱਤਾਂ ਦੀ ਮਾਤਰਾ ਪੂਰੀ ਹੋ ਜਾਂਦੀ। ਕਈ ਕਿਸਾਨ ਵੀਰਾਂ ਨੂੰ ਜਿਵੇਂ ਕੀੜੇ ਮਕੌੜੇ ਦੀ ਪ੍ਰੋਬਲਮ ਹੁੰਦੀ ਹੈ, ਅਤੇ ਇਹਦੇ ਲਈ ਜਿਹੜੇ ਦੇਖੋ ਬਾਹਰ ਤੋਂ ਕੋਈ ਵੀ ਚੀਜ਼ ਲੈਣ ਦੀ ਲੋੜ ਨਹੀਂ ਹੈ, ਜਿਹੜੇ ਘਰੇਲੂ ਨੁਕਤੇ ਹੈਗੇ ਜਿਵੇਂ ਅਗਨੀ ਅਸਤਰ ਹੈ, ਬ੍ਰਹਮ ਅਸਤਰ ਹੈ ਜਾਂ ਕੁਛ ਦਸਪਰਨੀ ਵਗੈਰਾ ਬਣਾ ਕੇ ਆਪਾਂ ਬਰੋਡ ਸਪੈਕਟਰਮ ਜਿਹੜੇ ਆਪਾਂ ਕਹਿੰਦੇ ਪੈਸਟੀਸਾਈਡ ਹੈ, ਉਹਦਾ ਘੋਲ ਬਣਾ ਕੇ ਪੰਜ ਸੱਤ ਚੀਜ਼ਾਂ ਦੇ ਪੱਤੇ ਲੈ ਕੇ, ਨਿੰਮ ਦੇ ਪੱਤੇ ਲੈ ਕੇ, ਅੱਕ ਦੇ ਪੱਤੇ ਲੈ ਕੇ, ਅਮਰੂਦ ਦੇ ਪੱਤੇ, ਅੰਬ ਦੇ ਪੱਤੇ, ਇਹ ਸਾਰੀਆਂ ਚੀਜ਼ਾਂ ਲੈ ਕੇ ਆਪਾਂ ਮਿਕਸ ਕਰਕੇ ਦਸ ਚੀਜ਼ਾਂ ਕਮ ਜਦੋਂ ਮਿਕਸ ਕਰਦੇ ਹੈ, ਜਦੋਂ ਆਪਾਂ ਉਹਦਾ ਬਣਾਉਂਦੇ ਆ ਅਤੇ ਫਰਮੈਂਟੇਸ਼ਨ ਹੋ ਕੇ ਆਪਣਾ ਦਸ ਤੋਂ ਪੰਦਰਾਂ ਦਿਨ 'ਚ ਤਿਆਰ ਹੋ ਜਾਂਦਾ ਅਤੇ ਆਪਾਂ ਸਪਰੇਅ ਕਰ ਸਕਦੇ ਹਾਂ।
ਜੈਵਿਕ ਖੇਤੀ ਸਮੇਂ ਦੀ ਲੋੜ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਜਿਹੜਾ ਸਾਡਾ ਵਾਤਾਵਰਨ ਹੈ ਬਹੁਤ ਗੰਧਲਾ ਹੁੰਦਾ ਜਾ ਰਿਹਾ ਹੈ, ਚਾਹੇ ਉਹ ਆਪਾਂ ਪਾਣੀ ਦੀ ਗੱਲ ਕਰ ਲਈਏ, ਚਾਹੇ ਧਰਤੀ ਮਾਂ ਦੀ ਗੱਲ ਕਰ ਲਈਏ, ਜਾਂ ਫਿਰ ਹਵਾ ਜਿਹੜੀ ਹੈ ਉਹ ਵੀ ਸਾਡੀ ਬਹੁਤ ਜ਼ਿਆਦਾ ਦੂਸ਼ਿਤ ਹੋ ਰਹੀ ਹੈ। ਸੋ ਸਮੇਂ ਦੀ ਲੋੜ ਇਹ ਹੈ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਕੁਦਰਤੀ ਜਿਹੜੀ ਹੈ ਖੇਤੀ ਵੱਲ ਅਸੀਂ ਆਈਏ, ਜਿਹਦੇ ਵਿੱਚ ਔਰਗੈਨਿਕ ਫਾਰਮਿੰਗ ਜਾਂ ਜੈਵਿਕ ਖੇਤੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਫਿਰ ਨੈਚੁਰਲ ਫਾਰਮਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਵੱਲ ਆ ਕੇ ਸਾਨੂੰ ਇਹ ਲੋੜ ਹੈ ਕਿ ਜਿਹੜੀ ਸਾਡੇ ਜਿਹੜੇ ਕੁਦਰਤੀ ਸੋਮੇ ਨੇ ਅਸੀਂ ਉਹਨਾਂ ਦਾ ਬਚਾਅ ਕਰੀਏ। ਉਹ ਕਿਸਾਨ ਵੀਰੋ ਤਾਂ ਹੀ ਬਚਾਅ ਹੋ ਸਕਦਾ ਕਿ ਜਿਹੜੀਆਂ ਚੀਜ਼ਾਂ ਜੋ ਜਿਵੇਂ ਅਸੀਂ ਪਰਾਲੀ ਨੂੰ ਅੱਗ ਲਗਾ ਦਿੰਦੇ ਹਾਂ, ਇਹਨੂੰ ਜੇ ਅਸੀਂ ਬੰਦ ਕਰਾਂਗੇ, ਜਾਂ ਜਿਹੜੀ ਲੋੜ ਤੋਂ ਵੱਧ ਜਿਹੜੀਆਂ ਖਾਦਾਂ ਪਾਈਆਂ ਜਾ ਰਹੀਆਂ ਨੇ, ਜਿਹੜੇ ਰਸਾਇਣਿਕ ਖਾਦਾਂ ਨੇ ਜ਼ਮੀਨ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਸਾਡੇ ਪਾਣੀ ਨੇ, ਜਿਹੜੇ ਜ਼ਮੀਨ ਦੇ ਹੇਠਲੇ ਪਾਣੀ ਨੂੰ ਬਹੁਤ ਗੰਦਾ ਕਰ ਰਹੇ ਨੇ, ਦੂਸ਼ਿਤ ਹੋ ਰਿਹਾ ਪਾਣੀ। ਉਹਦੇ ਨਾਲ ਨਾਲ ਕਈ ਵਾਰੀ ਜਿਹੜਾ ਵਾਤਾਵਰਨ ਦੇ ਵਿੱਚ ਬਦਲਾਅ ਆ ਰਿਹਾ, ਕਿਉਂਕਿ ਜਿਹੜੀ ਯੂਰੀਆ ਆਪਾਂ ਜਿਵੇਂ ਖਾਦ ਪਾਉਂਦੇ ਹਾਂ ਤਾਂ ਹਵਾ ਦੇ ਵਿੱਚ ਇਹ ਚਲੇ ਜਾਂਦੀ ਹੈ, ਤਾਂ ਉੱਥੇ ਜਾ ਕੇ ਇਹ ਵਾਤਾਵਰਨ ਦੇ ਵਿੱਚ ਤਬਦੀਲੀ ਲੈ ਕੇ ਆ ਰਹੀ ਹੈ। ਸੋ ਕਿਸਾਨ ਵੀਰੋ, ਜੇਕਰ ਅਸੀਂ ਟਿਕਾਊ ਖੇਤੀ ਕਰਨੀ ਹੈ, ਜਿਹਨੂੰ ਅਸੀਂ ਸਸਟੇਨੇਬਲ ਫਾਰਮਿੰਗ ਕਹਿੰਦੇ ਹਾਂ, ਤਾਂ ਸਾਡੀ ਮੁੱਖ ਸਮੇਂ ਦੀ ਲੋੜ ਇਹੀ ਹੈ ਕਿ ਅਸੀਂ ਜੈਵਿਕ ਖੇਤੀ ਵੱਲ ਆਈਏ ਔਰ ਜਿਹੜੀਆਂ ਵੀ ਸਾਡੇ ਕੋਲ ਜਿਵੇਂ ਰੂੜੀ ਖਾਦ ਹੈ ਜਾਂ ਪੋਲਟਰੀ ਖਾਦ ਹੈ ਜਾਂ ਫਿਰ ਜਿਹੜਾ ਝੋਨੇ ਦਾ ਪਰਾਲ ਜਿਹੜਾ ਸਾਡੇ ਕੋਲ ਬਚ ਜਾਂਦਾ, ਉਹਨੂੰ ਜ਼ਮੀਨ ਦੇ ਵਿੱਚ ਹੀ ਜਜ਼ਬ ਕਰ ਲਈਏ, ਤਾਂ ਜੋ ਜਿਹੜੀ ਉਹ ਇਹਦੀ ਉਪਜਾਊ ਸ਼ਕਤੀ ਹੈ ਉਹ ਬਰਕਰਾਰ ਰਹੇ, ਉਪਜਾਊ ਸ਼ਕਤੀ ਵਧੇ। ਸੋ ਅਸੀਂ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ ਨੇ ਖੁਦ ਤਜਰਬੇ ਕੀਤੇ ਆ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ। ਅਸੀਂ ਕਿਸਾਨ ਵੀਰਾਂ ਨੂੰ ਜੈਵਿਕ ਖੇਤੀ ਵੱਲ ਲੈ ਕੇ ਵੀ ਗਏ ਆ। ਪਹਿਲੇ ਤਿੰਨ ਸਾਲ ਪਹਿਲਾਂ ਕਿਸਾਨ ਵੀਰ ਆਮ ਜਿਹੜੀ ਰਵਾਇਤੀ ਖੇਤੀ ਕਰ ਰਹੇ ਸੀ, ਪਰ ਹੁਣ ਉਹ ਸਾਡੇ ਤਿੰਨ ਸਾਲ ਦੇ ਵਿੱਚ ਉਹਨਾਂ ਨੇ ਆਪਣੇ ਖੇਤ, ਕਈ ਖੇਤ ਹੈ ਜਿਹੜੇ ਜੈਵਿਕ ਖੇਤੀ ਦੇ ਵਿੱਚ ਉਹਨਾਂ ਨੇ ਤਬਦੀਲ ਕਰ ਲਏ ਨੇ ਔਰ ਉਹ ਜਿਹੜਾ ਝਾੜ ਆ ਉਹਨਾਂ ਨੂੰ ਚੰਗਾ ਮਿਲ ਰਿਹਾ, ਠੀਕ ਹੈ। ਆਮ ਰਵਾਇਤੀ ਖੇਤੀ ਨਾਲੋਂ ਝਾੜ ਜਿਹੜਾ ਹੈ ਉਹ ਥੋੜ੍ਹਾ ਹੈ, ਥੋੜ੍ਹਾ ਜਿਹਾ ਘੱਟ ਹੈ, ਪਰ ਉਹਨਾਂ ਨੂੰ ਉਨਾ ਹੀ ਪ੍ਰੀਮੀਅਮ ਪ੍ਰਾਈਸ 'ਤੇ ਉਹਨਾਂ ਦਾ ਜਿਹੜਾ ਪ੍ਰੋਡਿਊਸ ਵਿਕ ਰਿਹਾ। ਸੋ ਕਿਸਾਨ ਵੀਰੋ, ਸਮੇਂ ਦੇ ਨਾਲ ਚੱਲੀਏ, ਜੈਵਿਕ ਖੇਤੀ ਅਪਣਾਈਏ ਅਤੇ ਆਪਣਾ ਭਵਿੱਖ ਬਚਾਈਏ।
ਤਿੰਨ ਕੁ ਸਾਲ ਤੋਂ ਜੈਵਿਕ ਖੇਤੀ ਕਰ ਰਿਹਾ, ਬਗੈਰ ਦਵਾਈਆਂ ਸਪਰੇਆਂ ਮੈਂ ਕੁਛ ਨਹੀਂ ਪਾ ਰਿਹਾ। ਮੈਂ ਸਬਜ਼ੀਆਂ ਵੀ ਲਾ ਰਿਹਾ, ਕਮਾਦ ਵੀ ਮੈਂ ਲਾਇਆ ਹੋਇਆ, ਮੈਂ ਕੋਈ ਚੀਜ਼ ਨਹੀਂ ਪਾਉਂਦਾ ਦਵਾਈ, ਔਰਗੈਨਿਕ ਖੇਤੀ ਹੈ ਮੇਰੀ। ਤਿੰਨ ਤਿੰਨ ਚਾਰ ਤਿੰਨ ਸਾਲ ਤੋਂ ਮੈਂ ਕਰ ਰਿਹਾ, ਦੋ ਤਿੰਨ ਕਿੱਲੇ ਮੇਰੇ ਕੋਲ ਜ਼ਮੀਨ ਆ। ਮੈਂ ਛੋਟਾ ਕਿਸਾਨ ਆ। ਥੋੜ੍ਹੀ ਸਾਨੂੰ ਸਮੱਸਿਆ ਇੱਥੇ ਆਉਂਦੀ ਆ ਕਿ ਮਾਰਕੀਟ ਕਰਦੇ ਆ ਅਸੀਂ ਲੋਕਲ, ਜਿੰਨਾ ਕੁ ਸਾਡਾ ਨੁਕਸਾਨ ਹੁੰਦਾ ਵੀ ਆ, ਕਿਉਂਕਿ ਅਸੀਂ ਦਵਾਈ ਨਹੀਂ ਪਾਉਂਦੇ। ਨੁਕਸਾਨ ਇਹ ਹੁੰਦਾ ਵੀ ਖੇਤੀ ਜਿਹੜੀ ਆ ਉਹ ਕੁਛ ਨਾ ਕੁਛ ਕੀੜਾ ਮਕੌੜਾ ਵੀ ਖਾ ਜਾਂਦਾ, ਉਹਦੇ ਵਿੱਚੋਂ ਸਾਨੂੰ ਲੋਸ ਤਾਂ ਹੋ ਜਾਂਦਾ, ਪਰ ਅਸੀਂ ਇਹਦਾ ਕੰਮ ਛੱਡਦੇ ਨਹੀਂ, ਜਾਰੀ ਰੱਖਾਂਗੇ, ਅੱਗੇ ਤੇ ਵੀ ਜਾਰੀ ਰੱਖਾਂਗੇ। ਇਸੇ ਕਰਕੇ ਮਤਲਬ ਇਹ ਆ ਵੀ ਅਸੀਂ ਜ਼ਹਿਰਾਂ ਤੋਂ ਬਚਾਂਗੇ। ਜ਼ਹਿਰਾਂ ਤੋਂ ਪਹਿਲਾਂ ਤਾਂ ਆਪਣਾ ਪਰਿਵਾਰ ਬਚਾਉਣਾ ਜੀ, ਉਸ ਤੋਂ ਬਾਅਦ ਅੱਗੇ ਹੋਰ ਪਬਲਿਕ ਨੂੰ ਬਚਾਉਣਾ, ਜਿਹੜਾ ਖਾਊਗਾ ਉਹੀ ਬਚੂਗਾ। ਮੈਂ ਖੁਦ ਸ਼ੂਗਰ ਦਾ ਮਰੀਜ਼ ਸੀਗਾ। ਮੈਂ ਆਪਣੇ ਖੇਤਾਂ ਵਿੱਚ ਜਦੋਂ ਦਾ ਖੇਤੀ ਕਰਨ ਲੱਗਿਆ, ਮੈਂ ਸ਼ੂਗਰ ਦੀ ਗੋਲੀ ਬਿਲਕੁਲ ਨਹੀਂ ਖਾਂਦਾ, ਮੈਂ ਬੀ ਪੀ ਦੀ ਗੋਲੀ ਕੋਈ ਨਹੀਂ ਖਾਂਦਾ।
ਇਹਦਾ ਮੈਨੂੰ ਫਾਇਦਾ ਹੋਇਆ, ਮੇਰਾ ਪਰਿਵਾਰ ਤੰਦਰੁਸਤ ਆ, ਅਸੀਂ ਦਵਾਈਆਂ ਨਹੀਂ ਖਾ ਰਹੇ ਕੋਈ ਵੀ। ਇਸ ਕਰਕੇ ਮੈਂ ਆਮ ਪਬਲਿਕ ਨੂੰ ਵੀ ਇਹ ਮਤਲਬ ਅਪੀਲ ਕਰਦਾ ਕਿ ਥੋੜ੍ਹਾ ਥੋੜ੍ਹਾ ਇੱਧਰ ਨੂੰ ਵਧੋ। ਕਿਸਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਜੇ ਕੋਈ ਘਰ 'ਚ ਵੀ ਸਬਜ਼ੀ ਲਾ ਸਕਦਾ ਆਪਣੀ ਔਰਗੈਨਿਕ ਲਾ ਕੇ ਖਾਵੇ। ਜ਼ਿਮੀਂਦਾਰ ਵੀ ਜੋ ਸਾਡੇ ਖੇਤਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਤਾਂ ਬਹੁਤ ਸੌਖਾ, ਉਹ ਆਪਣੀ ਖੇਤੀ ਦੇ ਵਿੱਚ ਸਬਜ਼ੀਆਂ ਜਿਹੜੀਆਂ ਔਰਗੈਨਿਕ ਕਰਨ। ਔਰਗੈਨਿਕ ਕਰਨਗੇ ਤਾਂ ਉਹ ਦਵਾਈਆਂ ਤੋਂ ਬਚ ਕੇ ਰਹਿਣਗੇ, ਕੋਈ ਸ਼ੂਗਰ ਨਹੀਂ ਹੋਊਗੀ, ਕੋਈ ਯਾਨੀ ਕਿ ਕੋਈ ਕੈਂਸਰ ਨਹੀਂ ਹੋਊਗੀ, ਬਹੁਤ ਘੱਟ ਹੋਊਗੀ। ਇਸ ਕਰਕੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੂੰ, ਭਰਾਵਾਂ ਨੂੰ, ਸ਼ਹਿਰੀਆਂ ਨੂੰ ਵੀ ਬੇਨਤੀ ਆ, ਅਗਰ ਆਪਣੀ ਕੋਈ ਘਰੇ ਲਾ ਸਕਦਾ ਬਗੀਚੀ ਤਾਂ ਲਾਵੇ, ਲਾ ਕੇ ਉਹਦੇ 'ਚ ਔਰਗੈਨਿਕ ਖੇਤੀ ਕਰਕੇ ਆਪਦਾ ਜਿਹੜਾ ਉਹ ਖਾਵੇ ਤਾਂ ਇਹਦੇ ਨਾਲ ਬਹੁਤ ਹੀ ਫਾਇਦੇ ਹੁੰਦੇ ਆ। ਅਤੇ ਮੈਂ ਤਾਂ ਇਸ ਕਰਕੇ ਕੰਮ ਜਾਰੀ ਰੱਖਿਆ ਹੋਇਆ, ਮੈਨੂੰ ਕੋਈ ਉਹ ਨਹੀਂ ਆ ਵੀ ਮੈਂ ਜੇ ਲੋਸ ਹੋ ਗਿਆ ਤਾਂ ਛੱਡ ਜਾਵਾਂ, ਨਹੀਂ, ਕੋਈ ਗੱਲ ਨਹੀਂ ਆ। ਅੱਗੇ ਅੱਗੇ ਜੋ ਸਾਰਾ ਕੁਛ ਵਧੀਆ ਹੁੰਦਾ ਜਾਂਦਾ। ਪਹਿਲੇ ਸਾਲ ਜ਼ਿਆਦਾ ਲੋਸ ਸੀ, ਉਦੋਂ ਬਾਅਦ ਘੱਟ ਗਿਆ, ਆ ਤੀਜੇ ਸਾਲ ਉਸ ਤੋਂ ਬਾਅਦ ਘੱਟ ਗਿਆ, ਹੁਣ ਅਗਲੇ ਸਾਲ ਬਿਲਕੁਲ ਹੀ ਸਾਫ਼ ਹੋ ਜਾਊਗਾ, ਪੂਰੀ ਆਮਦਨ ਵੀ ਆਊਗੀ, ਸਾਰਾ ਕੁਛ ਵਧੀਆ ਹੋਊਗਾ।
ਦੋ ਹਜ਼ਾਰ ਬਾਰਾਂ ਤੋਂ ਕੇ ਵੀ ਕੇ ਆਇਆ ਸੀ ਅਤੇ ਦੋ ਹਜ਼ਾਰ ਤੇਰ੍ਹਾਂ ਤੋਂ ਅਸੀਂ ਜੁੜੇ ਹਾਂ ਜੀ ਕੇ ਵੀ ਕੇ ਦੇ ਨਾਲ, ਅਤੇ ਦੋ ਹਜ਼ਾਰ ਤੇਰ੍ਹਾਂ ਤੋਂ ਹੀ ਅਸੀਂ ਜੀ ਜਿਹੜੀ ਆਪਣੀ ਫਸਲਾਂ ਦੀ ਰਹਿੰਦ ਖੂੰਹਦ ਆ ਉਹ ਸਾਰੀ ਅਸੀਂ ਖੇਤਾਂ ਦੇ ਵਿੱਚ ਹੀ ਮਿਲਾ ਰਹੇ ਹਾਂ ਜੀ। ਉਸ ਤੋਂ ਬਾਅਦ ਜੀ ਇਹ ਉਹਦੇ ਨਾਲ ਵੀ ਸਾਡੀ ਜਿਹੜੀ ਇਹ ਹੈਗੀ ਆ ਜੀ ਜ਼ਮੀਨ, ਉਹਦਾ ਬਹੁਤ ਸੁਧਾਰ ਹੋਇਆ। ਅਤੇ ਦੋ ਹਜ਼ਾਰ ਸਤਾਰਾਂ ਤੋਂ ਫਿਰ ਅਸੀਂ ਆ ਗਏ ਜੀ, ਮੇਰੀ ਦੀ ਪੰਦਰਾਂ ਏਕੜ ਦੀ ਆਪਣੀ ਖੁਦ ਦੀ ਖੇਤੀ ਆ ਜੀ, ਉਹਦੇ ਵਿੱਚੋਂ ਅਸੀਂ ਚਾਰ ਏਕੜ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਜੈਵਿਕ ਵੱਲੇ ਆ ਗਏ ਜੀ, ਯਾਨੀ ਕਿ ਬਿਨਾਂ ਇਹ ਖਾਦ ਦਵਾਈਆਂ ਤੋਂ। ਉਹ ਖਾਦ ਦਵਾਈ ਦਾ ਇਹ ਹੁੰਦਾ ਹੈ ਜੀ, ਪਹਿਲੇ ਸਾਲ ਜਿਵੇਂ ਉੱਦਾਂ ਦੇ ਜੇ ਆਪਾਂ ਸਹੀ ਤਰੀਕੇ ਨਾਲ ਚੱਲੀਏ ਤਾਂ ਪਹਿਲੇ ਸਾਲ ਘਟਾਉਣੀ ਹੁੰਦੀ ਆ ਆਪਾਂ ਸੱਠ ਕੁ ਪਰਸੈਂਟ ਖਾਦ, ਅਤੇ ਦੂਸਰੇ ਸਾਲ ਜਾ ਕੇ ਤੀਹ ਪਰਸੈਂਟ, ਤੀਸਰੇ ਸਾਲ ਯਾਨੀ ਕਿ ਸਾਰੀ ਘੱਟ ਕਰਨੀ ਹੁੰਦੀ ਆ। ਪਰ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਹੀ ਪਹਿਲੇ ਸਾਲ ਹੀ ਇੱਕਦਮ ਹੀ ਸਾਰੀ ਜੋ ਖਾਦ ਦਵਾਈ ਆ ਸਾਰੀ ਬੰਦ ਕਰਤੀ ਜੀ। ਬੰਦ ਕਰਤੀ ਸਾਡਾ ਚਲੋ ਜਦੋਂ ਇੱਕਦਮ ਕ ਜਿਹੜੀਆਂ ਆਪਾਂ ਜ਼ਹਿਰਾਂ ਵਰਤਦੇ ਹਾਂ, ਖਾਦਾਂ ਵਰਤਦੇ ਹਾਂ, ਉਹ 'ਤੇ ਲੱਗੀ ਸੀ। ਇੱਕਦਮ ਜਦੋਂ ਅਸੀਂ ਉਹ ਸਾਰਾ ਬੰਦ ਕੀਤਾ ਅਤੇ ਇੱਕ ਵਾਰ ਜੀ ਚਲੋ ਝਾੜ ਦਾ ਤਾਂ ਸਾਡਾ ਇਹ ਫਰਕ ਪਿਆ, ਪਰ ਹੌਲੀ ਹੌਲੀ ਸਾਡੀ ਅਸੀਂ ਪੁਰਾਣੀ, ਕਿਉਂਕਿ ਦੋ ਹਜ਼ਾਰ ਤੇਰ੍ਹਾਂ ਤੋਂ ਅਸੀਂ ਰਹਿੰਦ ਖੂੰਹਦ ਵਿੱਚ ਰਲਾਉਂਦੇ ਹਾਂ, ਅਤੇ ਉਹ ਸਾਡੀ ਮਿੱਟੀ ਦੀ ਸਿਹਤ ਦਾ ਵੀ ਬਹੁਤ ਸੁਧਰੀ ਅਤੇ ਝਾੜ ਘਟਿਆ, ਪਰ ਉਹ ਫਸਲ ਬਹੁਤ ਵਧੀਆ ਪੈਦਾ ਹੋਈ। ਫਿਰ ਦੋ ਹਜ਼ਾਰ ਸਤਾਰਾਂ ਤੋਂ ਜੀ ਅਸੀਂ ਵੇਸਟ ਡੀਕੰਪੋਜ਼ਰ ਆਉਂਦਾ ਇੱਕ, ਉਹ ਅਸੀਂ ਕੇ ਵੀ ਕੇ ਵਾਲਿਆਂ ਤੋਂ ਇੱਥੋਂ ਟ੍ਰੇਨਿੰਗ ਲੈ ਕੇ ਸਾਰਾ ਸਾਨੂੰ ਜੀ ਇਹਨਾਂ ਵੇਸਟ ਡੀਕੰਪੋਜ਼ਰ ਦਿੱਤਾ ਅਤੇ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਵੇਸਟ ਡੀਕੰਪੋਜ਼ਰ ਵਰਤਣ ਲੱਗ ਪਏ ਜੀ। ਵੇਸਟ ਡੀਕੰਪੋਜ਼ਰ ਦਾ ਇਹ ਆ ਕਿ ਇੱਥੋਂ ਸਾਨੂੰ ਡੱਬੀਆਂ ਮਿਲੀਆਂ ਸੀ ਜੀ ਵੇਸਟ ਡੀਕੰਪੋਜ਼ਰ ਦੀਆਂ। ਉਹ ਜਦੋਂ ਅਸੀਂ ਪਹਿਲੋਂ ਬਣਾਉਣ ਤੋਂ ਜਦੋਂ ਤੋਂ ਅਸੀਂ ਉਹ ਸਾਰਾ ਦੱਸ ਦਿੰਦੇ ਹਾਂ, ਅਤੇ ਦੋ ਸੌ ਲੀਟਰ ਦੇ ਅਸੀਂ ਡਰਮ ਰੱਖੇ ਆ ਜੀ ਦੋ ਸੌ ਦੋ ਸੌ ਲੀਟਰ ਦੇ। ਅਤੇ ਜਦੋਂ ਪਹਿਲੀ ਵਾਰ ਅਸੀਂ ਬਣਾਇਆ ਜੀ, ਦੋ ਸੌ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਦੋ ਕਿੱਲੋ ਗੁੜ ਅਤੇ ਨਾਲ ਉਹ ਜਿਹੜੀ ਸਾਨੂੰ ਡੱਬੀ ਮਿਲੀ ਸੀ ਜੀ ਇੱਥੋਂ ਵੇਸਟ ਡੀਕੰਪੋਜ਼ਰ ਦੀ ਕੇ ਵੀ ਕੇ ਤੋਂ, ਉਹਦੀ ਅਸੀਂ ਉਹਦੀ ਜਾਗ ਲਾਉਣੀ ਹੁੰਦੀ ਹੈ ਜੀ ਇੱਕ ਆਪਾਂ, ਉਹ ਜਾਗ ਲਾ ਕੇ ਅਸੀਂ ਵੇਸਟ ਡੀਕੰਪੋਜ਼ਰ ਤਿਆਰ ਕਰ ਲਿਆ। ਉਹ ਅਸੀਂ ਪਹਿਲੋਂ ਜੀ ਇੱਕ ਕਿੱਲੇ ਦੇ ਵਿੱਚ ਜਿਹੜੀ ਅਸੀਂ ਜੈਵਿਕ ਕਰਦੇ ਹਾਂ, ਪਹਿਲੋਂ ਅਸੀਂ ਇੱਕ ਕਿੱਲੇ ਦੇ ਵਿੱਚ ਵਰਤਣਾ ਚਾਲੂ ਕੀਤਾ। ਉਹ ਜਦੋਂ ਇੱਕ ਕਿੱਲੇ ਦੇ ਵਿੱਚ ਵਰਤਣਾ ਚਾਲੂ ਕੀਤਾ ਤਾਂ ਉਹਦੇ ਵਿੱਚ ਸਾਨੂੰ ਇੱਕ ਸਾਲ ਬਾਅਦ ਲੱਗਾ ਕਿ ਉਹਦੇ ਵਿੱਚ ਗੰਡੋਇਆਂ ਦੀ ਗਿਣਤੀ, ਜਿਵੇਂ ਆਪਣੇ ਮਿੱਤਰ ਕੀਟ ਆ, ਉਹ ਕਿੱਲੇ ਨੂੰ ਬਿਮਾਰੀਆਂ ਘੱਟ ਬਹੁਤ ਆਈਆਂ। ਅਤੇ ਫਿਰ ਅਸੀਂ ਜੀ ਉਸ ਤੋਂ ਬਾਅਦ ਅਸੀਂ ਨਾਲ ਹਜ਼ਾਰ ਹਜ਼ਾਰ ਲੀਟਰ ਵਾਲੀਆਂ ਟੈਂਕੀਆਂ ਅਤੇ ਦੋ ਸੌ ਦੋ ਸੌ ਲੀਟਰ ਵਾਲੇ ਡਰੰਮ ਹੋਰ ਲੈ ਕੇ ਉਹਦੀ ਗਾਂਹ ਅਸੀਂ, ਕਿਉਂਕਿ ਇੱਕ ਵਾਰੀ ਉਹ ਡੱਬੀ ਤੋਂ ਜਾਗ ਲੱਗਣੀ ਹੁੰਦੀ, ਗਾਂਹ ਦੀ ਗਾਂਹ ਮੁੜ ਕੇ ਉਹ ਆਪਾਂ ਪਾਣੀ ਪਾਉਣਾ ਹੈ ਅਤੇ ਇਹ ਉਹਦੀ ਪਰਸੈਂਟੇਜ ਉਹਦੇ ਵਿੱਚ ਗੁੜ ਦੀ ਆਪਾਂ ਪਾਉਣੀ ਆ ਜੀ ਇਹ ਇੱਕ ਪਰਸੈਂਟ, ਯਾਨੀ ਕਿ ਸੌ ਲੀਟਰ ਪਾਣੀ ਮਗਰ ਇੱਕ ਕਿਲੋ ਗੁੜ ਪਾਉਣਾ ਹੁੰਦਾ ਹੈ ਜੀ। ਅਤੇ ਉਹ ਜਿਵੇਂ ਅਸੀਂ ਹਜ਼ਾਰ ਲੀਟਰ ਵਾਲੀਆਂ ਸਾਡੀਆਂ ਟੈਂਕੀਆਂ, ਉਹਨਾਂ ਦੇ ਵਿੱਚ ਅਸੀਂ ਦਸ ਕਿਲੋ ਗੁੜ ਨਾਲ ਜਾਗ ਲਾ ਕੇ ਵੇਸਟ ਡੀਕੰਪੋਜ਼ਰ ਵਧਾਉਂਦੇ ਗਏ ਇੱਦਾਂ ਹੀ। ਅਤੇ ਉਹ ਅਸੀਂ ਹਰੇਕ ਪਾਣੀ ਦੇ ਨਾਲ ਪ ਹਰੇਕ ਕਿੱਲੇ ਦੇ ਵਿੱਚ ਬਾਅਦ ਦੇ ਵਿੱਚ ਜੀ ਅਸੀਂ ਪੰਜ ਪੰਜ ਸੌ ਲੀਟਰ ਅਸੀਂ ਉਹ ਛੱਡਣ ਲੱਗ ਪਏ ਵੇਸਟ ਡੀਕੰਪੋਜ਼ਰ। ਅਤੇ ਬੂਟਿਆਂ ਨੂੰ ਅਸੀਂ ਜਿਹੜੀ ਫਸਲ ਆ ਜੀ, ਅਸੀਂ ਇਹ ਕਣਕ ਝੋਨਾ ਜਿਹੜਾ ਸੀ ਉਹਨੂੰ ਵੀ ਅਸੀਂ ਉਹਦੀ ਸਪਰੇਅ ਵੀ ਅਸੀਂ ਕਰਾਉਣ ਲੱਗ ਪਏ। ਜਿਹੜੇ ਅਸੀਂ ਆਪਣੇ ਘਰ ਵਾਸਤੇ ਫਲਦਾਰ ਬੂਟੇ ਲਾਏ ਆ ਜੀ, ਉਹਨਾਂ ਨੂੰ ਵੀ ਅਸੀਂ ਸਪਰੇਅ ਕਰਾਉਣ ਲੱਗ ਪਏ। ਉਹਦੀ ਵੇਸਟ ਡੀਕੰਪੋਜ਼ਰ ਅਸੀਂ ਇਹ ਜ਼ਮੀਨ ਦੇ ਵਿੱਚ ਵੀ ਛੱਡਦੇ ਰਹੇ ਹਾਂ ਅਤੇ ਉਹਦੀ ਅਸੀਂ ਸਪਰੇਅ ਵੀ ਕਰਾਉਂਦੇ ਰਹੇ ਹਾਂ ਜੀ। ਅਤੇ ਉਹਦੇ ਨਾਲ ਸਾਨੂੰ ਇਹ ਕਿ ਜਿਹੜੇ ਚਾਰ ਕਿੱਲੇ ਸਾਡੇ ਸੀ, ਉਹ ਤੀਸਰੇ ਸਾਲ ਸਾਡਾ ਝਾੜ ਤੀਸਰੇ ਚੌਥੇ ਸਾਲ ਦੂਸਰੀ ਪੈਲੀ ਦੇ ਯਾਨੀ ਕਿ ਬਰਾਬਰ ਜੇ ਆਉਣ ਲੱਗ ਪਿਆ। ਅਤੇ ਜਿਹੜੀ ਆਪਣੀ ਹੈਗੀ ਆ ਜੀ, ਜਿਹੜਾ ਅਸੀਂ ਬਾਸਮਤੀ ਲਾਉਂਦੇ ਹਾਂ, ਇਹ ਕਣਕ ਬੀਜਦੇ ਹਾਂ, ਜਿਹੜੇ ਆਪਣੇ ਘਰੇਲੂ ਸਬਜ਼ੀ ਹੁੰਦੀ ਸੀ ਜਾਂ ਫਲਦਾਰ ਬੂਟੇ ਸੀ, ਉਹ ਸਾਰੇ ਬਿਮਾਰੀ ਰਹਿਤ ਹੋ ਗਏ। ਅਤੇ ਉਹਨਾਂ ਦੇ ਵਿੱਚ ਜਿਹੜੀ ਉਹ ਫਲਾਂ ਦੀ ਸ਼ਾਈਨਿੰਗ ਸੀ ਜੀ, ਉਹ ਸ਼ਾਈਨਿੰਗ ਹੀ ਵੱਖਰੀ ਹੋ ਗਈ। ਜਿਹੜੀਆਂ ਆਪਾਂ ਪਹਿਲੋਂ ਜ਼ਹਿਰਾਂ ਵਰਤਦੇ ਹਾਂ, ਉਹਨਾਂ ਨਾਲ ਉਹ ਕੁਆਲਿਟੀ ਨਹੀਂ ਸੀ ਬਣਦੀ। ਜਿਹੜੀ ਅਸੀਂ ਵੇਸਟ ਡੀਕੰਪੋਜ਼ਰ 'ਤੇ ਬਿਨਾਂ ਜ਼ਹਿਰਾਂ ਤੋਂ ਜਦੋਂ ਪੈਦਾ ਕੀਤੀ, ਉਹ ਕੁਆਲਿਟੀ ਸਾਡੀ ਬਹੁਤ ਵਧੀਆ ਆ ਗਈ।
ਜੈਵਿਕ ਖੇਤੀ ਦਾ ਮੁੱਖ ਸਿਧਾਂਤ ਇਹ ਹੈ ਕਿ ਭਾਵੇਂ ਫਸਲ ਨੂੰ ਕੋਈ ਵੀ ਸਮੱਸਿਆ ਆ ਜਾਵੇ, ਕੁਦਰਤੀ ਢੰਗਾਂ ਨਾਲ ਹੀ ਉਹ ਸਮੱਸਿਆ ਦਾ ਹੱਲ ਕੀਤਾ ਜਾਵੇ। ਫਸਲ ਨੂੰ ਲੱਗਣ ਵਾਲੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਵੀ ਜੈਵਿਕ ਦਵਾਈਆਂ ਨਾਲ ਹੀ ਕੀਤਾ ਜਾਵੇ। ਜੈਵਿਕ ਖੇਤੀ ਦੀ ਸਿਖਲਾਈ ਲਈ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਚੌਦਾਂ ਸੰਨ ਤੋਂ ਕੇ ਵੀ ਕੇ ਦੇ ਨਾਲ ਜੁੜ ਕੇ ਅਤੇ ਜਿਹੜੀ ਰਹਿੰਦ ਖੂੰਹਦ ਪੈਲੀਆਂ ਵਿੱਚ ਕਰਨ ਲੱਗ ਪਏ ਹਾਂ, ਵਿੱਚੇ ਮਲਚ ਕਰਨ ਲੱਗ ਪਏ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋਇਆ ਜੀ, ਸਾਨੂੰ ਕੋਈ ਵੀ ਕੀਟਨਾਸ਼ਕ ਦਵਾਈ ਜਿਹੜੀ ਆ ਉਹ ਨਹੀਂ ਪਾਉਣੀ ਪੈਂਦੀ ਜੀ। ਨਾ ਸਾਨੂੰ ਇਹ ਜਿਹੜਾ ਗੰਦ ਉੱਗਦਾ ਵਾ ਕੋਈ ਵੀ ਫਸਲਾਂ ਵਿੱਚ, ਉਹ ਨਹੀਂ ਉੱਗਦਾ ਕੋਈ ਵੀ। ਸਾਡੀ ਜਿੰਨੀ ਵੀ ਆ ਇਸ ਵਕਤ ਅਸੀਂ ਜਿੰਨਾ ਵੀ ਆ ਕੋਈ ਸਪਰੇਅ ਨਹੀਂ ਕਰਦੇ, ਨਾ ਕਣਕ ਨੂੰ ਨਾ ਝੋਨੇ ਨੂੰ। ਝੋਨਾ ਤਾਂ ਸਾਡਾ ਖਾਦ ਤੋਂ ਵੀ ਰਹਿਤ ਹੋ ਚੁੱਕਾ ਜੀ, ਅਤੇ ਜਿਹੜੀ ਕਣਕ ਆ ਉਹ ਹੌਲੀ ਹੌਲੀ ਜਾ ਰਹੀ ਆ। ਕੁਛ ਕਿੱਲੇ ਅਸੀਂ, ਦੋ ਕਿੱਲੇ ਅਸੀਂ ਘਰ ਵਾਸਤੇ ਆਪਦਾ ਅਸੀਂ ਸਾਰਾ ਜਿਹੜਾ ਨਰੋਲ ਫਸਲ ਜਿਹੜੀ ਆ ਉਹ ਆਪਦੇ ਵਾਸਤੇ ਰੱਖਦੇ ਹਾਂ ਖਾਣ ਪੀਣ ਵਾਸਤੇ। ਉਹ ਹੁਣ ਜਿਹੜੀ ਸਾਡੀ ਪਹਿਲੋਂ ਤਾਂ ਘਾਟ ਪੈਂਦੀ ਸੀ ਜੀ, ਹੁਣ ਜਿਹੜੀ ਅਸੀਂ ਬਰੋਬਰ ਆ ਚੁੱਕੇ ਹਾਂ। ਅਤੇ ਜਿਹੜੀ ਇਹ ਬਾਕੀ ਵੀ ਫਸਲ ਸਾਡੀ ਜਿਹੜੀ ਕੁੱਲ ਅਸੀਂ ਕ ਤਕਰੀਬਨ ਅਸੀਂ ਉਨਤਾਲੀ ਕਿੱਲੇ ਦੀ ਫਸਲ ਕਰਦੇ ਹਾਂ, ਉਹ ਖੇਤੀਬਾੜੀ ਕਰਦੇ ਹਾਂ ਜੀ। ਉਹਦੇ ਵਿੱਚ ਵੀ ਅਸੀਂ ਜਿਹੜੀ ਲੋਕਾਂ ਵਾਸਤੇ ਬਿਨਾਂ ਕੀਟਨਾਸ਼ਕ ਦੇ ਦਵਾਈਆਂ, ਕੋਈ ਵੀ ਜ਼ਹਿਰ ਨਹੀਂ ਵਰਤਦੇ, ਉਹ ਸਾਰਾ ਅਸੀਂ ਜਿਹੜਾ ਮੰਡੀ ਦੇ ਵਿੱਚ ਇੱਥੇ ਦਿੰਦੇ ਹਾਂ। ਉਹਦਾ ਅਸੀਂ ਵੱਖਰਾ ਕੋਈ ਨਹੀਂ ਗਾ ਸਾਡਾ ਕੋਈ ਮੀਟ ਇਹ ਕਰਦੇ। ਅਤੇ ਇਹਦਾ ਕਰਕੇ ਸਾਨੂੰ ਹਰ ਇੱਕ ਬੰਦੇ ਨੂੰ ਚਾਹੀਦਾ ਰਹਿੰਦ ਖੂੰਹਦ ਨੂੰ ਸਾਂਭੋ, ਜਿਉਂ ਕਿ ਜਿਹੜਾ ਗੰਦ ਉੱਗਦਾ ਵਾ, ਜਿਹੜਾ ਨਦੀਨ ਕਹਿ ਦਿੰਦੇ ਆਪਾਂ, ਨਦੀਨ ਵੀ ਜਦੋਂ ਉੱਤੇ ਝੋਨੇ ਪਰਾਲੀ ਦੀ ਮਲਚਿੰਗ ਹੋਈ ਹੁੰਦੀ ਆ, ਉਹ ਨਹੀਂ ਨਿਕਲਦਾ, ਉਹ 'ਤੇ ਉਹ ਵੀ ਜ਼ਹਿਰ ਨਹੀਂ ਪਾਉਣਾ ਪੈਂਦਾ ਆਪਾਂ ਨੂੰ, ਉਹਨੂੰ ਮਾਰਨ ਵਾਸਤੇ ਵੀ ਨਹੀਂ ਪਾਉਣਾ ਪੈਂਦਾ। ਅਤੇ ਜਿਹੜਾ ਸਪਰੇਅ ਕਰਨੀ ਆ, ਜਦੋਂ ਆਪਣੀ ਇਹਦੇ ਵਿੱਚ ਜਿੰਨੀ ਵੀ ਵਿੱਚੋਂ ਜੋ ਮਲਚਿੰਗ ਹੁੰਦੀ ਆ, ਸਾਰੀ ਚੀਜ਼ਾਂ ਉਹ ਪੈਲੀ ਦੇ ਵਿੱਚ ਔਰਗੈਨਿਕ ਪੂਰਾ ਆਉਣ ਡਿਆ ਸਾਡਾ। ਹੁਣ ਬਹੁਤ ਜੋ ਮਿੱਟੀ ਟੈਸਟ ਕੀਤੀ ਯੂਨੀਵਰਸਿਟੀ ਵਾਲਿਆਂ ਨੇ ਜਾ ਕੇ, ਉਹ ਬਹੁਤ ਹਾਈ ਲੈਵਲ 'ਤੇ ਆਇਆ ਸੀ ਜੀ। ਇਹਦਾ ਕਰਕੇ ਸਾਨੂੰ ਹੁਣ ਖਾਦਾਂ ਵੀ ਘੱਟ ਘੱਟ ਗਈਆਂ ਵਾ, ਜਿਹੜੀਆਂ ਜ਼ਹਿਰ ਜ਼ੂਰ ਪਾਉਣੇ ਉਹ ਉੱਕਾ ਹੀ ਖਤਮ ਹੋ ਚੁੱਕਾ ਵਾ ਜੀ। ਹੁਣ ਇਹ ਜੋ ਹੁਣ ਗਾਂਹ ਦੀ ਗਾਂਹ ਫਿਰ ਅਸੀਂ ਚੱਲੀ ਜਾਣ ਡੇ ਹਾਂ। ਅਤੇ ਜਿਹੜੀ ਘਰ ਵਾਸਤੇ ਅਸੀਂ ਉੱਕਾ ਹੀ ਰੱਖਦੇ, ਉਹ ਉਹਦਾ ਜਿਹੜਾ ਟੇਸਟ ਵੀ ਉਹ ਵੱਖਰਾ ਵਾ, ਉਹ ਰੰਗ ਟੇਸਟ ਸਭ ਕੁਛ ਵੱਖਰਾ ਹੋ ਚੁੱਕਾ ਵਾ, ਕਿਉਂਕਿ ਜੋ ਖ ਜ਼ਹਿਰ ਨਹੀਂ ਪੈਂਦਾ, ਦਵਾਈਆਂ ਨਹੀਂ ਪਾਉਣੀਆਂ ਪੈਂਦੀਆਂ, ਇੱਕ ਤਾਂ ਬਿਮਾਰੀਆਂ ਤੋਂ ਸਰੀਰ ਰਹਿਤ ਹੁੰਦੇ ਆ। ਹਰ ਇੱਕ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਿਹੜਾ ਜ਼ਹਿਰ ਤੋਂ ਅਤੇ ਦਵਾਈਆਂ ਖਾਦਾਂ ਤੋਂ ਰਹਿਤ ਹੋਵੇ।
ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਦੇ ਵਿੱਚ ਬਣਿਆ, ਇਹਨਾਂ ਨਾਲ ਜੁੜਿਆ ਹੋਇਆ ਜੀ। ਅਤੇ ਇਹਨਾਂ ਦੇ ਤੋਂ ਮੈਂ ਸਲਾਹਾਂ ਲੈ ਕੇ, ਇਹਨਾਂ ਤੋਂ ਟ੍ਰੇਨਿੰਗ ਲੈ ਕੇ, ਅਤੇ ਪਹਿਲਾਂ ਅਸੀਂ ਜਿਹੜੀ ਜ਼ਮੀਨ ਦੇ ਵਿੱਚ ਪਰਾਲੀ ਸੀ ਜਾਂ ਰਹਿੰਦ ਖੂੰਹਦ ਸੀ, ਉਸ ਨੂੰ ਅੱਗ ਲਗਾ ਦਿੰਦੇ ਸੀ। ਅਤੇ ਜਦੋਂ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ, ਉਸ ਤੋਂ ਬਾਅਦ ਅਸੀਂ ਜਿਹੜੀ ਪੈਲੀ ਦੇ ਵਿੱਚ ਰਹਿੰਦ ਖੂੰਹਦ, ਜਿਹੜੀ ਪਰਾਲੀ ਆ ਜਾਂ ਕਣਕ ਦਾ ਨਾੜ ਵਾ, ਜੋ ਵੀ ਆ, ਉਹ ਅਸੀਂ ਪੈਲੀ ਦੇ ਵਿੱਚ ਮਿਲਾ ਰਹੇ ਹਾਂ। ਅਤੇ ਪਹਿਲਾਂ ਅਸੀਂ ਰਸਾਇਣਿਕ ਖਾਦਾਂ ਕਾਫੀ ਜ਼ਿਆਦੀਆਂ ਪਾਉਂਦੇ ਸਾਂ, ਅਤੇ ਹੁਣ ਲਗਾਤਾਰ ਇਹ ਜ਼ਮੀਨ ਦੇ ਵਿੱਚ ਵਾਹੁਣ ਦੇ ਨਾਲ, ਰਹਿੰਦ ਖੂੰਹਦ ਵਾਹੁਣ ਦੇ ਨਾਲ ਉਹ ਜਿਹੜੇ ਆਪਣਾ ਫਸਲ ਦਾ ਝਾੜ ਵਾ ਲਗਾਤਾਰ ਹੀ ਵੱਧ ਰਿਹਾ ਵਾ। ਅਤੇ ਇੱਕ ਜਿਹੜੀਆਂ ਸਬਜ਼ੀਆਂ ਦੇ ਵਿੱਚ ਵੀ ਜਦੋਂ ਖਾਦਾਂ ਵੱਧ ਪੈਂਦੀਆਂ ਸੀ ਅਤੇ ਉਹਨਾਂ ਦਾ ਜਿਹੜਾ ਟੇਸਟ ਉਹ ਬਿਲਕੁਲ ਹੀ ਬੇਕਾਰ ਸੀ। ਅਤੇ ਜਿਵੇਂ ਜਿਵੇਂ ਹੁਣ ਅਸੀਂ ਇਹਨਾਂ ਔਰਗੈਨਿਕ ਚੀਜ਼ਾਂ ਦੇ ਨਾਲ ਜੁੜੇ ਹੋਏ ਹਾਂ, ਦੇਸੀ ਰੂੜੀ ਪਾਉਂਦੇ ਹਾਂ ਜਾਂ ਹਰੀ ਖਾਦ ਵਾਹੁੰਦੇ ਹਾਂ, ਢਿੰਜਣ ਦੀ ਖਾਦ ਜਿਹਨੂੰ ਕਹਿੰਦੇ, ਜਾਂ ਮੂੰਗੀ ਦੀ ਵਿੱਚ ਫਸਲ ਦੇ ਵਿੱਚ ਵਾਹ ਦੇਈਦੀ ਆ, ਅਤੇ ਉਹਦੇ ਨਾਲ ਜਿਹੜਾ ਸਬਜ਼ੀਆਂ ਦਾ ਟੇਸਟ ਵਾ ਉਹ ਵੀ ਬਹੁਤ ਵਧੀਆ ਹੁੰਦਾ ਜਾਂਦਾ ਵਾ।
ਮੈਂ ਸੁਰਜੀਤ ਸਿੰਘ ਰਾਏ, ਰਾਏ ਕੁਦਰਤੀ ਖੇਤੀ ਫਾਰਮ, ਪਿੰਡ ਲੰਗੇਰੀ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਜੀ।
ਮੈਂ ਪਿਛਲੇ ਕੋਈ ਗਿਆਰਾਂ ਬਾਰਾਂ ਸਾਲ ਤੋਂ, ਮਤਲਬ ਸੰਨ ਵੀਹ ਸੌ ਬਾਰਾਂ ਤੇਰਾਂ ਤੋਂ ਕੁਦਰਤੀ ਖੇਤੀ ਕਰਦਾ ਜੀ, ਅਤੇ ਜਿਹਦੇ ਵਿੱਚ ਅਲੱਗ-ਅਲੱਗ ਲਗਭਗ ਸਾਰੀਆਂ ਫਸਲਾਂ ਜਿਵੇਂ ਕਣਕ ਹੋ ਗਈ, ਮੱਕੀ ਹੋ ਗਈ, ਗੰਨਾ ਹੋ ਗਿਆ, ਹਲਦੀ ਹੋ ਗਈ, ਇਹਨਾਂ ਮੇਨ ਮੇਨ ਫਸਲਾਂ 'ਤੇ ਮੈਂ ਕੰਮ ਕਰਦਾ ਜੀ। ਅਤੇ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਔਰਗੈਨਿਕ ਤਰੀਕੇ ਦੇ ਨਾਲ ਬੀਜਦੇ ਹਾਂ, ਪਾਲਣ ਪੋਸ਼ਣ ਕਰੀਦਾ, ਫਿਰ ਉਹਨਾਂ ਦੀ ਹਾਰਵੈਸਟ ਕਰੀਦੀ, ਮਤਲਬ ਉਹਨਾਂ ਦੀ ਵਾਢੀ ਕਰੀਦੀ ਆ ਫਸਲਾਂ ਦੀ। ਸੋ ਕਣਕ ਨੂੰ ਪਹਿਲਾਂ ਸਭ ਤੋਂ ਪਹਿਲਾਂ ਉਹਦਾ ਜਿਹੜਾ ਬੀਜ ਆ ਉਹ ਵੀ ਮੈਂ ਆਪਣੇ ਘਰ ਤੋਂ ਹੀ ਰੱਖ ਲੈਂਦਾ ਜੀ। ਬੀਜ ਜਿਹੜੇ ਚੰਗੀ ਜਗ੍ਹਾ ਜਿੱਥੇ ਸਿਹਤਮੰਦ ਹੈਗਾ ਸਾਡੀ ਜਗ੍ਹਾ ਖੇਤ ਦੇ ਵਿੱਚ, ਜਿੱਥੇ ਕੋਈ ਬਿਮਾਰੀ ਨਹੀਂ ਲੱਗੀ, ਉਹ ਕਣਕ ਨੂੰ ਧਲੀਆਂ ਅੱਛੀਆਂ ਨੇ, ਉੱਥੋਂ ਬੀਜ ਰੱਖਦਾ ਜੀ। ਉਸ ਤੋਂ ਬਾਅਦ ਫਿਰ ਜਦੋਂ ਕਣਕ ਨੂੰ ਸਾਰਾ ਬੀਜ ਬਿਜਾਈ ਕਰਕੇ ਉਹਨੂੰ ਵਾਹੁਣ 'ਤੇ ਕਰੀਦਾ, ਬਿਜਾਈ 'ਤੇ ਤਿਆਰ ਕਰਕੇ, ਅਤੇ ਫਿਰ ਉਹਨੂੰ ਅਸੀਂ ਕੰਸੋਰਸ਼ੀਅਮ ਦਾ ਜਿਹੜਾ ਹੈਗਾ ਜੀਵਾਣੂ ਖਾਦ ਦਾ ਟੀਕਾ ਲਾਈਦਾ, ਉਹਦੇ ਨਾਲ ਸੋਧੀ ਦਾ, ਉਹਦੇ ਨਾਲ ਜਿਹੜਾ ਝਾੜ ਆ ਉਹਦਾ ਇੱਕ ਡੇਢ ਪਰਸੈਂਟ ਝਾੜ ਦਾ ਫਰਕ ਪੈਂਦਾ ਜੀ। ਅਤੇ ਕਣਕ ਉਹਦੇ ਨਾਲ ਸੋਧ ਕੇ ਅਤੇ ਕਣਕ ਬੀਜ ਦੇਈਦੀ ਆ। ਬੀਜਣ ਤੋਂ ਬਾਅਦ ਕੋਈ ਘੱਟੋ ਘੱਟ ਮੈਂ ਜਿਹੜਾ ਪਾਣੀ ਲਾਉਂਦਾ ਜੋ ਉਹ ਕੋਈ ਸੱਠ ਪੈਂਹਠ ਦਿਨ ਤੋਂ ਬਾਅਦ ਪਾਣੀ ਲਾਉਂਦਾ। ਉਸ ਤੋਂ ਪਹਿਲਾਂ ਉਹਨੂੰ ਤਿੰਨ ਚਾਰ ਵਾਰੀ ਪਾਥੀਆਂ ਦਾ ਦੀ ਸਪਰੇਅ ਜਿਹੜੀ ਆ, ਪਾਥੀਆਂ ਦੇ ਪਾਣੀ ਦੀ ਸਪਰੇਅ, ਉਹ ਸਪਰੇਅ ਕਰ ਦਈਦੀ ਆ ਅਤੇ ਗੰਡੋਆ ਖਾਦ ਪਾ ਦਈਦੀ ਆ, ਰੂੜੀ ਖਾਦ ਵੀ ਪਾਈ ਦੀ ਆ ਬੀਜਣ ਤੋਂ ਪਹਿਲਾਂ, ਅਤੇ ਉਹਨਾਂ ਜਿਹੜਾ ਕਣਕ ਦਾ ਫਟਾਰਾ ਬਹੁਤ ਅੱਛਾ ਰਹਿੰਦਾ, ਬਿਮਾਰੀ ਵੀ ਬਹੁਤ ਘੱਟ ਆਉਂਦੀ ਆ। ਅਤੇ ਉਸ ਤੋਂ ਬਾਅਦ ਪੈਂਹਠ ਸੱਤਰ ਦਿਨ ਤੋਂ ਬਾਅਦ ਜੇ ਤਾਂ ਅਚਾਨਕ ਮੀਂਹ ਪੈ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਪੈਂਹਠ ਸੱਤਰ ਦਿਨ ਤੋਂ ਬਾਅਦ ਉਹਨੂੰ ਪਾਣੀ ਲਾਉਣਾ ਜੀ। ਮੰਗਣ ਦੇ ਜਦੋਂ ਵੀ ਕਣਕ ਪਾਣੀ ਮੰਗਦੀ ਆ, ਮੈਂ ਕੋਈ ਵੀ ਫਸਲ ਆ ਪਾਣੀ ਮੈਂ ਪਹਿਲਾਂ ਕਦੇ ਨਹੀਂ ਲਾਉਂਦਾ। ਜੇ ਫਸਲ ਪਾਣੀ ਜਦੋਂ ਮੰਗਦੀ ਆ ਉਦੋਂ ਫਸਲ ਨੂੰ ਪਾਣੀ ਲਾਉਣਾ ਮੈਂ। ਅਤੇ ਉਹ ਫਸਲ ਨੂੰ ਪਾਣੀ ਲਾ ਕੇ ਜੇ ਉਸ ਤੋਂ ਬਾਅਦ ਫਿਰ ਗੁੱਡ ਗਡਾਈ, ਜੇ ਕੋਈ ਨਦੀਨ ਹੈਗਾ ਉਹਨੂੰ ਗੋਡੀ ਕਰ ਦਈਦੀ ਆ, ਅਤੇ ਲੇਬਰ ਲਾ ਕੇ ਆਪ ਵੀ ਅਸੀਂ ਦੋ ਬ੍ਰਦਰ ਹੈਗੇ, ਅਸੀਂ ਆਪ ਵੀ ਨਾਲ ਲਾ ਕੇ ਗੋਡੀ ਕਰਕੇ ਉਸ ਤੋਂ ਬਾਅਦ ਉਹਨੂੰ ਫਿਰ ਸਪਰੇਅ ਵੇਸਟ ਡੀਕੰਪੋਜ਼ਰ ਦੀ ਵੀ ਸਪਰੇਅ ਕਰ ਦਈਦੀ ਆ। ਉਹਨੂੰ ਥੱਲੇ ਪਾਣੀ ਦੇ ਵਿੱਚ ਵੀ ਜਦੋਂ ਕਣਕ ਨੂੰ ਪਾਣੀ ਲਾਉਣਾ ਉਦੋਂ ਪਾਣੀ ਦੇ ਨਾਲ ਵੀ ਨੱਕੇ 'ਤੇ ਵੀ ਉਹਨੂੰ ਲਾ ਦਈਦਾ ਜੀ। ਪਹਿਲੀ ਗੱਲ ਬਿਮਾਰੀ ਆਉਂਦੀ ਨਹੀਂ ਔਰਗੈਨਿਕ ਫਸਲ ਨੂੰ, ਜੋ ਮੇਰਾ ਤਜਰਬਾ ਬਿਮਾਰੀ ਬਹੁਤ ਘੱਟ ਆਉਂਦੀ ਆ। ਜੇ ਕੋਈ ਬਿਮਾਰੀ ਆਉਂਦੀ ਵੀ ਆ ਤਾਂ ਉਹ ਤੁਸੀਂ ਨਿੰਮ ਜਾਤੀ ਦੇ ਚਾਰ ਪੰਜ ਕੁ ਬੂਟੇ ਹੈਗੇ, ਜਿਵੇਂ ਨਿੰਮ ਹੋ ਗਈ, ਅੱਕ ਹੋ ਗਿਆ ਅਤੇ ਅੱਕ ਧਤੂਰਾ ਹੋ ਗਿਆ, ਅਤੇ ਇੱਕ ਹੁੰਦਾ ਸਦਾ ਬਹਾਰ ਅਤੇ ਐਲੋਵੇਰਾ, ਇਹ ਚਾਰ ਪੰਜ ਚੀਜ਼ਾਂ ਨੂੰ ਮਿਲਾ ਕੇ ਅਸੀਂ ਉਹਨਾਂ ਦੇ ਪੱਤੇ ਹੈਗੇ ਉਹਨਾਂ ਦਾ ਉਬਾਲ ਲੈਣਾ ਪੰਦਰਾਂ ਵੀਹ ਮਿੰਟ, ਉਬਾਲ ਕੇ ਠੰਡਾ ਕਰਕੇ ਉਹਦੀ ਸਪਰੇਅ ਜਿਹੜੀ ਆ ਉਹ ਉਹ ਪ੍ਰਤੀ ਢੋਲੀ ਸੋਲਾਂ ਲੀਟਰ ਦੇ ਹਿਸਾਬ ਦੇ ਨਾਲ ਉਹ ਦੋ ਲੀਟਰ ਜਾਂ ਡੇਢ ਲੀਟਰ ਉਹਦੇ ਵਿੱਚ ਪਾ ਕੇ ਅਤੇ ਸਪਰੇਅ ਕਰ ਦਈਦੀ ਆ। ਮੈਂ ਜਿੰਨੀਆਂ ਵੀ ਸਪਰੇਅ ਜਦੋਂ ਵੀ ਮੈਂ ਔਰਗੈਨਿਕ ਸਪਰੇਅ ਕੋਈ ਵੀ ਕਰਦਾ ਉਹ ਮੈਂ ਐਡਵਾਂਸ ਹੀ ਕਰ ਦਿੰਦਾ ਜੀ ਬਿਮਾਰੀ ਦੇ ਵਾਸਤੇ, ਤਾਂ ਕਿ ਬਿਮਾਰੀ ਆਵੇ ਹੀ ਨਾ। ਅਤੇ ਜੇ ਬਿਮਾਰੀ ਆਉਂਦੀ ਆ ਤਾਂ ਫਿਰ ਉਹ ਸਪਰੇਅ ਨੂੰ ਦੁਬਾਰੇ ਫਿਰ ਅੱਠ ਦਸ ਦਿਨ ਤੋਂ ਬਾਅਦ ਫਿਰ ਰਿਪੀਟ ਕਰ ਦਈਦਾ। ਮੱਕੀ ਦੀ ਫਸਲ ਨੂੰ ਵੀ ਇਸੇ ਤਰ੍ਹਾਂ ਜਿਹੜੀ ਦੇਸੀ ਮੱਕੀ ਬੀਜੀ ਦੀ ਆ, ਦੇਸੀ ਮੱਕੀ ਦੀ ਉਹਦੀ ਮਾਰਕੀਟ ਜ਼ਿਆਦਾ, ਆਟਾ ਵਧੀਆ ਮਹਿੰਗਾ ਵਿਕਦਾ, ਉਹਨੂੰ ਵੀ ਪ੍ਰੋਸੈਸ ਕਰਕੇ ਆਟਾ ਪਿਸਾ ਕੇ ਥੈਲੀਆਂ ਦੇ ਵਿੱਚ ਉਹਨੂੰ ਬੰਦ ਕਰਕੇ ਅਤੇ ਕਿੱਲੋ, ਦੋ ਕਿੱਲੋ, ਪੰਜ ਕਿੱਲੋ ਦੀ ਪੈਕਿੰਗ ਬਣਾ ਕੇ ਅਤੇ ਉਹ ਵੀ ਉਸੇ ਤਰ੍ਹਾਂ ਉਹਨਾਂ ਨੂੰ ਕਸਟਮਰ ਨੂੰ ਵੇਚ ਦਈਦਾ ਜੀ। ਉਸ ਤੋਂ ਬਾਅਦ ਅੱਗੇ ਗੰਨੇ ਦੀ ਗੱਲ ਹੈ ਜੀ, ਅਤੇ ਗੰਨੇ ਦੀ ਹੈਗੀ, ਗੰਨਾ ਸੀ ਓ ਜੇ ਪਚਾਸੀ ਮੈਂ ਜ਼ਿਆਦਾ ਬੀਜਿਆ ਜੀ, ਇੱਕ ਏਕੜ ਪੂਰਾ ਗੰਨਾ ਬੀਜਿਆ। ਅਤੇ ਉਹਨੂੰ ਪਹਿਲਾਂ ਬਿਜਾਈ ਕਰਦੇ, ਬਿਜਾਈ ਜਦੋਂ ਬੀਜਣਾ ਉਹਨੂੰ ਵੀ ਸੋਧ ਲਈਦਾ, ਬੀਜ ਨੂੰ ਸੋਧ ਕੇ ਤਾਂ ਕਿ ਕੋਈ ਬਿਮਾਰੀ ਨਾ ਲੱਗੇ। ਉਹਨੂੰ ਨਿੰਮ ਦੇ ਪਾਣੀ ਵਿੱਚ ਜਾਂ ਗਊ ਮੂਤਰ ਦੇ ਵਿੱਚ ਅੱਧਾ ਘੰਟਾ ਭਿਉਂ ਦਈਦਾ। ਉਹ ਭਿਉਂ ਕੇ ਪੋਰੀਆਂ ਨੂੰ ਫਿਰ ਅੱਗੇ ਬੀਜ ਦਈਦਾ ਜੀ ਸਿਆੜਾਂ ਦੇ ਵਿੱਚ, ਜਿਵੇਂ ਵੀ ਜੋ ਡਿਸਟੈਂਸ ਜਿਹੜੀ ਹੁੰਦੀ ਆ ਉਹਦੇ ਮੁਤਾਬਕ ਬੀਜ ਦਈਦਾ। ਅਤੇ ਫਿਰ ਉਹਨੂੰ ਪਾਣੀ ਲਾ ਦਈਦਾ ਜੀ। ਪਾਣੀ ਲਾ ਕੇ ਉਹਦੇ ਪਹਿਲਾਂ ਤਾਂ ਉਹਨੂੰ ਵਾਹ ਕੇ ਉਹਦੇ ਵਿੱਚ ਰੂੜੀ ਪਾ ਦਈਦੀ ਆ, ਅਤੇ ਜਦੋਂ ਉਹ ਉਹਨੂੰ ਪਾਣੀ ਲਾ ਦਈਦਾ, ਪਾਣੀ ਦੇ ਉੱਪਰ ਫਿਰ ਗੰਡੋਆ ਖਾਦ ਵੀ ਪਾ ਦਈਦੀ ਆ, ਤਾਂ ਕਿ ਉਹ ਜਿਹੜਾ ਹੈਗਾ ਜ਼ਮੀਨ ਨੂੰ ਜ਼ਿਆਦਾ ਖੁਰਾਕੀ ਤੱਤ ਮਿਲਦੇ ਅਤੇ ਇੱਕ ਦੋ ਜਿਹੜਾ ਫਟਾਰਾ ਬਹੁਤ ਜਲਦੀ ਹੁੰਦਾ ਔਰ ਪੂਰੇ ਦੇ ਪੂਰੇ ਲਗਭਗ ਨੱਬੇ ਪਰਸੈਂਟ ਦੇ ਕਰੀਬ ਉਹ ਜਿਹੜੇ ਹੈਗੇ ਆ ਸਾਰੀਆਂ ਪੋਰੀਆਂ ਜੰਮ ਪੈਂਦੀਆਂ ਜੀ। ਅਤੇ ਉਸ ਤੋਂ ਬਾਅਦ ਜੀ ਉਹਨੂੰ ਆਪਾਂ ਜੇ ਫਿਰ ਉਹ ਤੋਂ ਬਾਅਦ ਜੇ ਨਦੀਨ ਹੁੰਦੇ ਆ ਅਤੇ ਨਦੀਨਾਂ ਦੀ ਤਾਂ ਦੋ ਹੀ ਤਰੀਕੇ ਨੇ, ਜਾਂ ਆਪਾਂ ਗੋਡੀ ਕਰੀਦੀ ਆ, ਗੋਡੀ ਕਰਕੇ ਨਦੀਨਾਂ ਦਾ ਖਾਤਮਾ ਕਰੀਦਾ, ਜਾਂ ਫਿਰ ਦੂਜਾ ਤਰੀਕਾ ਹੈਗਾ ਮਲਚਿੰਗ ਦਾ। ਮਲਚਿੰਗ ਮਤਲਬ ਕੋਈ ਵੀ ਜਿਹੜੀ ਫਸਲੀ ਰਹਿੰਦ ਖੂੰਹਦ ਹੈ, ਪਰਾਲੀ ਹੋ ਗਈ, ਗੰਨੇ ਦੀ ਖੋਰੀ ਹੋ ਗਈ ਸਾਡੇ ਕੋਲ, ਹੋਰ ਕੋਈ ਕਣਕ ਦਾ ਘਾਹ ਫੂਸ ਜਿਹੜਾ ਹੈਗਾ ਪਿਆ, ਉਹ ਮਲਚਿੰਗ ਕਰ ਦਈਦੀ ਆ ਜੀ। ਮਲਚਿੰਗ ਕਰਨ ਦਾ ਬਹੁਤ ਤਰੀਕਾ ਸੌਖਾ, ਨਾਲੇ ਤੋਂ ਮਲਚਿੰਗ ਦੇ ਨਾਲ ਇੱਕ ਤਾਂ ਪਾਣੀ ਦੀ ਬੱਚਤ ਹੋ ਜਾਂਦੀ ਆ, ਜ਼ਮੀਨ ਦੇ ਵਿੱਚ ਜਿਹੜੀ ਨਮੀ ਆ ਉਹ ਕਾਫੀ ਦੇਰ ਤੱਕ ਬਣੀ ਰਹਿੰਦੀ ਆ। ਗੰਡੋਏ ਦੇ ਵੀ ਅਸੀਂ ਜਿਹੜੇ ਹੈਗੇ ਆ ਬੈੱਡ ਉਹ ਆਪਣੇ ਹੀ ਲਗਾਏ ਰੱਖੇ ਲਗਾਏ ਹੋਏ ਨੇ ਜੀ, ਅਤੇ ਉਹਨਾਂ ਬੈੱਡਾਂ ਦੇ ਵਿੱਚ ਆਪਣਾ ਗੋਬਰ ਜਿਹੜਾ ਹੈਗਾ ਪਸ਼ੂਆਂ ਦਾ ਗੋਬਰ, ਬਾਰਾਂ ਤੇਰਾਂ ਡੰਗਰ ਰੱਖੇ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸਾਹੀਵਾਲ ਨਸਲ ਦੀ ਗਾਂ ਆ, ਅਤੇ ਉਹ ਸਾਨੂੰ ਜਿਹੜੀ ਔਰਗੈਨਿਕ ਖੇਤੀ ਦੇ ਵਿੱਚ ਉਹਦਾ ਸਾਨੂੰ ਬਹੁਤ ਫਾਇਦਾ ਜੀ। ਇਹ ਕੋਈ ਸੱਠ ਸੱਤਰ ਦਿਨ ਤੋਂ ਬਾਅਦ ਤਿਆਰ ਹੋ ਜਾਂਦੀ ਹੈ ਅਤੇ ਉਹਨੂੰ ਫਿਰ ਬਾਅਦ ਦੇ ਵਿੱਚ ਛਾਣ ਲਈਦਾ। ਛਾਣਨ ਦੇ ਨਾਲ ਫਿਰ ਜਿਵੇਂ ਉਹ ਚਾਹ ਪੱਤੀ ਹੁੰਦੀ ਹੈ ਸਾਡੀ, ਉਹ ਫਿਰ ਚਾਹ ਪੱਤੀ ਵਰਗੀ ਜਦੋਂ ਹੋ ਜਾਂਦੀ ਹੈ ਭੁਰਭੁਰੀ, ਅਤੇ ਉਹ ਫਿਰ ਤਿਆਰ ਹੋ ਜਾਂਦੀ ਹੈ, ਉਹ ਆਪਣੇ ਵਰਤਣ ਦੇ ਯੋਗ ਹੋ ਜਾਂਦੀ ਹੈ ਫਸਲ ਦੇ ਵਿੱਚ।
ਕਿਸਾਨ ਵੀਰੋ, ਮੇਰਾ ਨਾਮ ਹੈ ਡਾਕਟਰ ਅਮਨਪ੍ਰੀਤ। ਮੈਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਜੈਵਿਕ ਖੇਤੀ ਸੰਬੰਧੀ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿਸਾਨ ਵੀਰੋ ਕਿ ਹਰੀ ਕ੍ਰਾਂਤੀ ਜਦੋਂ ਆਈ ਸੀ ਉੱਨੀ ਸੌ ਛਿਆਹਠ ਦੇ ਵਿੱਚ, ਤਾਂ ਉਦੋਂ ਹਰੀ ਕ੍ਰਾਂਤੀ ਲੈ ਕੇ ਆਉਣ ਦਾ ਜਿਹੜਾ ਮੁੱਖ ਉਦੇਸ਼ ਆਪਣਾ ਸੀਗਾ ਕਿ ਬਹੁਤ ਆਪਣੇ ਜਿਹੜੇ ਦੇਸ਼ ਸੀਗਾ, ਪੂਰਾ ਦੁਨੀਆ ਜਿਹੜੀ ਸੀਗੀ ਉਹ ਭੁੱਖ ਦੇ ਨਾਲ ਮਰ ਰਹੀ ਸੀ। ਤਾਂ ਕਰਕੇ ਜਦੋਂ ਹਰੀ ਕ੍ਰਾਂਤੀ ਆਈ ਤਾਂ ਹਰੀ ਕ੍ਰਾਂਤੀ ਦਾ ਬਹੁਤ ਵੱਡਾ ਯੋਗਦਾਨ ਸੀਗਾ ਫਸਲਾਂ ਦੇ ਝਾੜ ਦੇ ਵਿੱਚ ਵਾਧਾ ਕਰਨਾ ਅਤੇ ਆਪਣੇ ਦੇਸ਼ ਦੇ ਵਿੱਚੋਂ ਭੁੱਖਮਰੀ ਨੂੰ ਖਤਮ ਕਰਨਾ।
ਪਰ ਆਪਾਂ ਜਿਵੇਂ ਦੇਖਦੇ ਹਾਂ ਕਿ ਹਰੀ ਕ੍ਰਾਂਤੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਸੀਗਾ ਉਹ ਆਪਣਾ ਪੰਜਾਬ ਪ੍ਰਦੇਸ਼ ਦਾ ਰਿਹਾ, ਜਿਹੜਾ ਉੱਤਰ ਭਾਰਤ ਦਾ ਪੰਜਾਬ, ਹਰਿਆਣਾ, ਯੂਪੀ ਸੀਗਾ। ਇਹਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਵਿੱਚ ਅਤੇ ਉਹਨੂੰ ਸਫਲ ਕਰਨ ਦੇ ਵਿੱਚ ਅਤੇ ਪੂਰੀ ਦੁਨੀਆ ਨੂੰ ਭੁੱਖਮਰੀ ਤੋਂ ਕੱਢਣ ਦੇ ਵਿੱਚ ਬਹੁਤ ਵਧੀਆ ਆਪਾਂ ਜਿਹੜਾ ਰੋਲ ਆ ਜਿਹੜਾ ਉਹ ਅਦਾ ਕੀਤਾ। ਪਰ ਆਪਾਂ ਇਹ ਵੀ ਦੇਖਦੇ ਹਾਂ ਕਿਸਾਨ ਵੀਰੋ ਵੀ ਹਰੀ ਕ੍ਰਾਂਤੀ ਦੇ ਜਿਹੜੇ ਕੁਛ ਕੁਛ ਦੁਸ਼ਪ੍ਰਭਾਵ ਵੀ ਜਿਹੜੇ ਹੈਗੇ ਆ ਉਹ ਸਮੇਂ ਦੇ ਨਾਲ ਨਾਲ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਉਹਦੇ ਵਿੱਚ ਆਪਾਂ ਕੀ ਦੇਖਦੇ ਹਾਂ ਵੀ ਹੁਣ ਹਰੀ ਕ੍ਰਾਂਤੀ ਤੋਂ ਬਾਅਦ ਲਗਾਤਾਰ ਜਿਹੜਾ ਆਪਾਂ ਜੈਵਿਕ ਖੇਤੀ ਨੂੰ ਟੋਟਲੀ ਆਪਦੇ ਖੇਤਾਂ ਦੇ ਵਿੱਚੋਂ ਖਤਮ ਕਰਤਾ ਅਤੇ ਰਸਾਇਣਿਕ ਖੇਤੀ ਦੇ ਉੱਤੇ ਆਪਾਂ ਨਿਰੇ ਭੁਰੇ ਹੀ ਹੁਣ ਡਿਪੈਂਡੈਂਟ ਹੋ ਚੁੱਕੇ ਹਾਂ। ਇੰਨੀ ਕੁ ਜਦੋਂ ਆਪਾਂ ਲਗਾਤਾਰ ਇਹ ਰਸਾਇਣਾਂ ਨੂੰ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ, ਅੰਨ੍ਹੇਵਾਹ ਦੁਰਵਰਤੋਂ ਜਿਹੜੀ ਰਸਾਇਣਾਂ ਦੀ ਬਹੁਤ ਤਰੀਕਿਆਂ ਦੇ ਨਾਲ ਆਪਾਂ ਕਰ ਰਹੇ ਹਾਂ, ਚਾਹੇ ਉਹ ਬੀਜ ਸੋਧ ਦੇ ਫਾਰਮ ਦੇ ਮਤਲਬ ਰੂਪ ਦੇ ਵਿੱਚ ਹੋਣ ਜਾਂ ਉਹ ਕੱਖਾਂ ਨੂੰ ਖਤਮ ਕਰਨ ਦੇ ਰੂਪ ਵਿੱਚ ਹੋਣ ਜਾਂ ਉਹ ਕੀੜੇ ਮਕੌੜਿਆਂ, ਉੱਲੀ ਨਾਸ਼ਕਾਂ ਦੇ ਨੂੰ ਖਤਮ ਕਰਨ ਦੇ ਰੂਪ ਦੇ ਵਿੱਚ, ਬਹੁਤ ਤਰੀਕਿਆਂ ਦੇ ਜਿਹੜੇ ਰਸਾਇਣ ਆ ਜਾਂ ਇੱਕ ਖਾਦਾਂ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਰਸਾਇਣਾਂ ਦੀ ਜਿਹੜੀ ਹੁਣ ਅੰਨ੍ਹੇਵਾਹ ਵਰਤੋਂ ਆਪਣੇ ਖੇਤਾਂ ਦੇ ਵਿੱਚ ਕਿਸਾਨ ਵੀਰੋ ਕਰ ਰਹੇ ਹਾਂ। ਤਾਂ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਇਹ ਵਿਭਾਗ ਆ, ਇਹਦਾ ਇੱਕ ਮੁੱਖ ਉਦੇਸ਼ ਇਹੀ ਹੈਗਾ ਕਿ ਪੰਜਾਬ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਜੈਵਿਕ ਖੇਤੀ ਦੇ ਵੱਲ ਪ੍ਰੇਰਿਤ ਕਰਨਾ। ਜੈਵਿਕ ਖੇਤੀ ਵੱਲ ਪ੍ਰੇਰਿਤ ਕਰਨ ਦਾ ਇਹੀ ਆਪਣਾ ਉਦੇਸ਼ ਹੈਗਾ ਆ ਵੀ ਰਸਾਇਣਾਂ ਦਾ ਜਿਹੜਾ ਬਹੁਤ ਜ਼ਿਆਦਾ ਲੋੜ ਆਪਣੇ ਰਸਾਇਣਿਕ ਜਿਹੜੇ ਆਪਣੇ ਆਪਾਂ ਖਾਦਾਂ ਦੇ ਰੂਪ ਦੇ ਵਿੱਚ ਜਾਂ ਅਲੱਗ-ਅਲੱਗ ਰਸਾਇਣਾਂ ਦੇ ਰੂਪ ਦੇ ਵਿੱਚ ਕੁਦਰਤੀ ਸਰੋਤਾਂ ਦੇ ਵਿੱਚ, ਚਾਹੇ ਉਹ ਆਪਾਂ ਧਰਤੀ ਦੇ ਵਿੱਚ ਪਾ ਰਹੇ ਹਾਂ, ਉਹੀ ਜਿਹੜੇ ਰਸਾਇਣ ਆਪਣੇ ਵਾਯੂਮੰਡਲ ਦੇ ਵਿੱਚ ਵੀ ਸ਼ਾਮਲ ਹੋ ਰਹੇ ਆ।
ਅੱਜ ਦੀ ਖੇਤੀ ਬਹੁਤ ਹੀ ਤਕਨੀਕੀ ਹੋ ਗਈ ਹੈ, ਪਰ ਜੈਵਿਕ ਖੇਤੀ ਇੱਕ ਸਧਾਰਨ ਖੇਤੀ ਹੈ। ਜੈਵਿਕ ਖੇਤੀ ਕਰ ਰਹੇ ਬਹੁਤ ਸਾਰੇ ਕਿਸਾਨ ਰਸਾਇਣਿਕ ਖੇਤੀ ਨਾਲੋਂ ਵੱਧ ਲਾਭ ਕਮਾ ਰਹੇ ਹਨ। ਅੱਜ ਲੋੜ ਹੈ ਕਿ ਆਪਣੀ ਖੇਤੀ ਨੂੰ ਪੁਰਾਤਨ ਢੰਗਾਂ ਨਾਲ ਕੀਤਾ ਜਾਵੇ ਤਾਂ ਜੋ ਖੇਤੀ ਖਰਚਿਆਂ ਨੂੰ ਵੀ ਘੱਟ ਕੀਤਾ ਜਾਵੇ, ਨਾਲ ਹੀ ਵਾਤਾਵਰਨ ਅਤੇ ਸਾਡੇ ਧਰਤੀ ਹੇਠਲੇ ਪਾਣੀ ਦੀ ਸੁਚੱਜੀ ਸੰਭਾਲ ਕੀਤੀ ਜਾ ਸਕੇ। ਪੰਜਾਬ ਦੇ ਕਿਸਾਨਾਂ ਲਈ ਜੈਵਿਕ ਖੇਤੀ ਨੂੰ ਅਪਣਾਉਣਾ ਸਮੇਂ ਦੀ ਮੁੱਖ ਮੰਗ ਹੈ।